ਜਿਹਦੇ ਚੱਕਰ 'ਚ ਬਾਈ ਨੇ ਆਪਦੀ ਜ਼ਮੀਨ ਵੀ ਦਾਅ ਤੇ ਲਾ- ਲਾਉਣ ਦੀ ਗੱਲ ਸੋਚੀ ਹੋਈ ਸੀ। ਪਰ ਧਰਤੀ ਨੂੰ ਅੱਜ ਐਂ ਸੀ ਵੀ ਯਾਰ ਆਪਾਂ ਇਹਨੂੰ ਵੇਚ ਕੇ ਬਾਹਰੇ ਜਾਈਏ, ਉਸੇ ਜ਼ਮੀਨ ਦੇ ਉੱਤੇ ਬਾਈ ਨੇ ਆ ਕੇ ਖੇਤੀ ਸ਼ੁਰੂ ਕਰਤੀ।
ਪਹਿਲਾਂ ਸ਼ੁਰੂਆਤ ਦੀ ਗੱਲ ਹੋਈ ਸੀ ਸਾਡੀ ਪੰਦਰਾਂ ਲੱਖ ਚ ਹੋਈ ਟੋਟਲੀ।
ਹਾਂਜੀ।
ਜਿਹੜਾ ਜਿਹੜਾ ਕੈਨੇਡਾ ਦੇ ਵੀਜ਼ਾ ਲਾਉਣਾ ਪੰਦਰਾਂ ਲੱਖ ਚ ਲੱਗੂਗਾ ਤੁਹਾਡਾ।
ਜੀ।
ਅਸੀਂ ਜਦੋਂ ਪੰਦਰਾਂ ਲੱਖ ਦੀ ਪੰਦਰਾਂ ਲੱਖ ਗੱਲ ਵੀ ਕੋਈ ਨਹੀਂ ਹੈਗੀ, ਲੱਖ ਤੋਂ ਗੱਲ ਚੱਲ ਕੇ ਨੱਬੇ ਲੱਖ ਤੇ ਪਹੁੰਚ ਗਈ।
ਹਾਂਜੀ।
ਵੀ ਨੱਬੇ ਲੱਖ ਕਹਿੰਦਾ ਨੱਬੇ ਲੱਖ ਤੋਂ ਘੱਟ ਤਾਂ ਜਾਂਦਾ ਨਹੀਂ।
ਹਾਂਜੀ।
ਇੰਨੇ ਪੈਸੇ ਵੀ ਵੀ ਉੱਥੇ ਤਾਂ ਛੇ ਸੱਤ ਲੱਖ ਰੁਪਈਆ ਆ
ਘਰੋਂ ਤੁਸੀਂ ਮੰਨ ਕੇ ਚਲੋ ਵੀ ਜਹਾਜ਼ ਤੇ ਚੜਨ ਵਾਲੀ ਪੂਰੀ ਤਿਆਰੀ ਬੈਗ ਫਿੱਟ ਕਰਕੇ ਤੋਂ ਘਰੋਂ ਜਾ ਚੁੱਕੇ ਸੀ ਤੁਸੀਂ।
ਹਾਂਜੀ ਹਾਂ, ਘਰੋਂ ਤਾਂ ਸਾਨੂੰ ਇਹ ਛੱਡ ਆਇਆ ਸੀ, ਘਰੋਂ ਤਾਂ ਜਾ ਚੁੱਕੇ ਸੀ ਅਸੀਂ ਵੀ ਜਹਾਜ਼ ਦੀ ਬਾਰੀ ਨੂੰ ਹੱਥ ਪੈ ਗਿਆ ਸਾਡਾ।
ਹਾਂਜੀ। ਹਾਂਜੀ।
ਉਸ ਤੋਂ ਵੀ ਆ ਕੰਮ ਕਰਿਆ, ਸਬਜ਼ੀ ਦਾ ਵੀ ਕੰਮ ਕਰਿਆ, ਵੀ ਇਹ ਵੀ ਐਵੇਂ ਟਾਈਮ ਟਪਾਉਣ ਵਾਸਤੇ ਕਰਿਆ ਸੀ ਮੈਂ, ਵੀ ਜੇ ਘਰ ਦੇ ਗਾਲਾਂ ਕੱਢਦੇ ਵੀ ਕਿਸੇ ਹਿਸਾਬ ਨਾਲ ਟਾਈਮ ਟਪਾਈਏ ਜਿਹੜਾ ਅਸੀਂ ਉਹਦੇ ਆਲੇ ਆਲੇ ਦੁਆਲੇ ਕੱਦੂ ਲਾ ਲਏ, ਕੱਦੂ ਲਾ ਲਏ, ਕੱਦੂ ਜੋ ਗੇਤੇ ਸੀਗੇ ਜਿਵੇਂ ਮੰਨ ਕੇ ਆਹੀ ਟਾਈਮ 'ਚ ਲੱਗ ਗਏ ਸੀ ਕੱਦੂ।
ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ।
ਜਦੋਂ ਗੇਤੇ ਗੇਤੇ ਕੱਦੂ ਚੱਲ ਪਏ, ਉਹ ਵਧੀਆ ਰੇਟ ਮਿਲਿਆ ਸਾਨੂੰ, ਵਧੀਆ ਵੇਚ ਕਰੀਏ।
ਹਾਂਜੀ। ਹਾਂਜੀ।
ਅਸੀਂ ਥੋੜ੍ਹੀ ਸਬਜ਼ੀ ਤੋੜੀ, ਤੋੜ ਕੇ ਪਿੰਡ ਲੈ ਕੇ ਗਏ, ਗੁਰਦੁਆਰਾ ਸਾਹਿਬ ਹੁੰਦੇ ਉੱਥੇ ਆਵਾਜ਼ ਦਵਾਈ, ਉਹ ਸਾਡੀ ਉਹ ਪੰਜਾਹ ਰੁਪਏ ਵੇਚ ਗਈ ਡਸਕੇ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ, ਪਿੰਡ ਡਸਕੇ ਦੇ ਵਿੱਚ। ਹਾਂਜੀ।
ਅਸੀਂ ਫਿਰ ਉਦੋਂ ਮੁੜਿਆ ਉਨੀ ਕੁ ਤੋੜੀ, ਉਹਦੇ ਉਹਦੇ ਵੇਚ ਆਏ, ਅਗਲੇ ਦਿਨ ਉਹ ਥੋੜ੍ਹੀ ਹੋਰ ਤੋੜੀ, ਡਸਕੇ ਪਿੰਡ ਕੀਤਾ, ਅਗਲਾ ਰੱਤਾ ਖੇੜਾ ਪਿੰਡ ਸੀ ਉੱਥੇ ਕਰ ਮੰਡੀ ਵਾਲਾ ਕੰਮ ਛੱਡ ਦਿੱਤਾ।
ਮੰਡੀ ਵਾਲਾ ਕੰਮ ਤੁਸੀਂ ਛੱਡਤਾ ਮੰਡੀ 'ਚ। ਹਾਂਜੀ।
ਸਾਡਾ ਸਬਜ਼ੀ ਨੇ ਪੂਰਾ ਸਾਥ ਦਿੱਤਾ।
ਹਾਂਜੀ।
ਜਦੋਂ ਸਬਜ਼ੀ ਨੂੰ ਪਰਮਾਤਮਾ ਨੇ ਇੱਥੇ ਰੱਖਣਾ ਹੋਇਆ ਆਪਾਂ ਨੂੰ, ਠੀਕ ਹੈ, ਸਬਜ਼ੀ ਨੇ ਪੂਰਾ ਸਾਥ ਦਿੱਤਾ ਸਾਡਾ।
ਬਿਲਕੁਲ। ਹਾਂਜੀ।
ਉਸ ਤੋਂ ਬਾਅਦ ਆਪਾਂ ਵੀ ਇਹੀ ਸੋਚ ਲਿਆ ਵੀ ਆਪਾਂ ਬਾਹਰ ਜਾਣਾ ਨਹੀਂ, ਆਪਾਂ ਸਬਜ਼ੀ ਵਾਲਾ ਕਨਸੈਪਟ ਹੀ ਕਰਨਾ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਹੁਣ ਜਿਹੜੀਆਂ ਗ- ਆਪਣਾ ਸਿਆਲ ਵਾਲੀ ਸਬਜ਼ੀਆਂ ਇਹ ਵੀ ਸਾਰੀਆਂ ਲਾਤੀਆਂ ਆਪਾਂ।
ਹਾਂਜੀ। ਤੁਸੀਂ ਗੱਲ ਕੀਤੀ ਇਹ ਸੁਣੇ ਸੁਣਾਏ ਬੰਦੇ ਸਬਜ਼ੀ ਕਰਨ ਲੱਗ ਜਾਂਦੇ ਨੇ ਵੀ ਇਹ ਤਾਂ ਲਾ ਦਿਓ ਕਿੱਲਾ ਗੋਭੀ ਦੀ ਲਾ ਦਿਓ, ਕਿੱਲਾ ਮੂਲੀ ਲਾ ਦਿਓ, ਫਿਰ ਆਪਾਂ ਦੇਖਦੇ ਹਾਂ ਵੀ ਉਹ ਨੁਕਸਾਨ ਚ ਲਾਸ ਚ ਜਾਂਦੇ ਨੇ, ਜਾਂ ਤਾਂ ਉਹ ਕਹਿੰਦੇ ਨੇ ਬਾਂਹ ਦੇ ਤੁਹਾਨੂੰ ਮਿਲਿਆ ਨਹੀਂ।
ਹਾਂਜੀ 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 ਹਾਂਜੀ।
ਉਹ ਗੱਲ ਦਾ ਕਿਤੇ ਨਾ ਕਿਤੇ ਨੁਕਸਾਨ ਹੈਗਾ ਕਿਸਾਨ ਨੂੰ।
ਨੁਕਸਾਨ ਤਾਂ ਹੈਗਾ ਹੀ, ਮੰਨ ਕੇ ਕਿੱਲਾ ਗੋਭੀ ਲਾਤੀ।
ਉਹਨਾਂ ਨੇ ਕਿਹਾ ਜੀ, ਕਹਿੰਦੇ ਜੇ ਤੁਸੀਂ ਬਾਜ਼ਾਰ ਚੋਂ ਸਬਜ਼ੀ ਲੈਣੀ ਹੈ ਨਾ, ਜਿਹੜੇ ਬਦਾਮ ਦੇ ਵਿੱਚ ਸੁੰਡੀ ਆ ਉਹ ਖਰੀਦ ਲਓ, ਜੇ ਉਹ ਸੁੰਡੀ ਜਿਉਂਦੀ ਹੈ ਤਾਂ ਮਤਲਬ ਉਹ ਤੁਹਾਨੂੰ ਵੀ ਜਿਉਂਦਾ ਰੱਖ ਸਕਦੀ ਹੈ।
ਹੂੰ। ਹਾਂ ਹਾਂ, ਜਿਉਂਦਾ ਰੱਖ ਸਕਦੀ ਹੈ।
ਬਿਲਕੁਲ। ਹਾਂਜੀ। ਤੇ ਹੁਣ ਤੁਹਾਨੂੰ ਇਸ ਗੱਲ ਤੇ ਪਛਤਾਵਾ ਹੁੰਦਾ ਵੀ ਆਪਾਂ ਨੱਬੇ ਲੱਖ ਦਾ ਰਿਸਕ ਲੈ ਕੇ ਹੋ ਸਕਦਾ ਆਪਾਂ ਆਪਣੀ ਜੱਦੀ ਪੁਸ਼ਤੀ ਜ਼ਮੀਨ ਵੀ ਗਵਾ ਲੈਂਦੇ, ਵੀ ਹੁਣ ਆਪਾਂ ਸਿੱਧੇ ਰਾਹ ਤੇ ਆਏ ਹਾਂ, ਵੀ ਇਹ ਕੰਮ ਸਹੀ ਹੈ।
ਜੇ ਆਲੂ ਨਹੀਂ ਵੇਖੋ, ਜੋ ਕਰਦਾ ਹੈ ਮਹਾਰਾਜ ਚੰਗੇ ਵਾਸਤੇ ਕਰਦਾ ਹੁੰਦਾ ਹੈ, ਹਨਾ।
ਹਾਂਜੀ।
ਮੈਨੂੰ ਇਸ ਲਾਈਨ ਤੇ ਲੈ ਕੇ ਆਂਦਾ ਖੇਤੀ, ਜਿ- ਜਿ- ਜਿਵੇਂ ਕਿ ਮੈਂ ਇਹ
ਸਬਜ਼ੀ ਵਾਲੀ ਲਾਈਨ ਤੇ ਆ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕੀ ਵਿਚਾਰ ਹੈ?
ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇਹ ਚੀਜ਼ ਨੂੰ ਵਧਾਉਣਾ ਹੈ। ਜਿਵੇਂ ਮੰਨ ਲਓ ਹੁਣ ਇਹ ਆਪ ਹੀ ਅਸੀਂ ਸੇਲ ਕਰਦੇ ਹਾਂ।
ਹੁਣ ਤੁਸੀਂ ਕਿੰਨੀ ਜ਼ਮੀਨ ਤੇ ਇਹ ਸਬਜ਼ੀ ਦੀ ਖੇਤੀ ਜਿਹੜੀ ਕਰ ਰਹੇ ਹੋ?
ਅਸੀਂ ਸਟਾਰਟਿੰਗ ਕੀਤੀ ਸੀ ਦੋ ਕਨਾਲਾਂ ਤੋਂ, ਤੇ ਹੁਣ ਇਹ ਸਾਡੇ ਕੋਲ ਦੋ ਕਿੱਲੇ ਦੋ ਕਨਾਲਾਂ, ਦੋ ਕਿੱਲੇ ਤਿੰਨ ਕਨਾਲਾਂ ਵਿੱਚ, ਜਿਹਦੇ ਵਿੱਚ ਆਲੂ ਨੇ, ਲਸਣ ਨੇ, ਗੋਭੀ ਤੇ ਗਾਜਰਾਂ ਨੇ ਤੇ ਮੇਥੇ ਸੀਗੇ।
ਹਾਂਜੀ। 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 ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ Deep Cheema ਪੀਬੀ ਇਕੱਤੀ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ। ਅੱਜ ਆਪਾਂ ਬਹੁਤ ਹੀ ਸੰਘਰਸ਼ੀਲ ਨੌਜਵਾਨ ਬਾਈ ਝਰਮਲ ਸਿੰਘ ਸੇਖੋਂ, ਜਿਨ੍ਹਾਂ ਦੀ ਕਿ ਜ਼ਿੰਦਗੀ ਬਹੁਤ ਸੰਘਰਸ਼ ਨਾਲ ਭਰੀ ਹੋਈ ਹੈ। ਬਾਹਰ ਜਾਣ ਦੇ ਚੱਕਰ ਦੇ ਵਿੱਚ ਆਪਣੀ ਲਾਈਫ ਦੇ ਵਿੱਚੋਂ ਬਹੁਤ ਸਾਰੇ ਇਹਨਾਂ ਨੇ ਬਰਬਾਦ ਕੀਤੇ ਤੇ ਇੱਕ ਹਿੰਡ ਸੀ ਵੀ ਜਿੱਦ ਸੀ ਵੀ ਆਪਾਂ ਨੇ ਬਾਹਰ ਜਾਣਾ ਹੀ ਜਾਣਾ, ਜਿਹਦੇ ਚੱਕਰ 'ਚ ਬਾਈ ਨੇ ਆਪਦੀ ਜ਼ਮੀਨ ਵੀ ਦਾਅ ਤੇ ਲਾ ਲਾਉਣ ਦੀ ਗੱਲ ਸੋਚੀ ਹੋਈ ਸੀ। ਪਰ ਪ੍ਰਮਾਤਮਾ ਜਿੱਥੇ ਰੱਖਦਾ ਹੈ ਉੱਥੋਂ ਰਿਫਿਊਜ਼ ਆਉਣ ਕਾਰਨ ਪੂਰੇ ਪਰਿਵਾਰ ਨੇ ਵੀ ਜਾਣ ਦਾ ਪ੍ਰੋਗਰਾਮ ਬਣਾ ਲਿਆ ਸੀ, ਨਹੀਂ ਜਾ ਸਕੇ। ਨੱਬੇ ਲੱਖ ਕਰੋੜ ਰੁਪਏ ਤੱਕ ਵੀ ਬਾਈ ਨੂੰ ਐ ਸੀ ਮੇਰਾ ਲੱਗ ਜੇ ਪਰ ਮੈਂ ਬਾਹਰ ਜਾਵਾਂ। ਪਰ ਦੇਖੋ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਹੈ, ਜਿਹੜੀ ਧਰਤੀ ਨੂੰ ਅੱਜ ਐ ਸੀ ਵੀ ਯਾਰ ਆਪਾਂ ਇਹਨੂੰ ਵੇਚ ਕੇ ਬਾਹਰੇ ਜਾਈਏ, ਉਸੇ ਜ਼ਮੀਨ ਦੇ ਉੱਤੇ ਬਾਈ ਨੇ ਆ ਕੇ ਖੇਤੀ ਸ਼ੁਰੂ ਕਰਤੀ, ਸਬਜ਼ੀਆਂ ਦਾ ਕੰਮ ਸ਼ੁਰੂ ਕਰਤਾ ਤੇ ਅੱਜ ਇੱਕ ਕਾਮਯਾਬ ਸਫਲ ਕਿਸਾਨ ਨੇ, ਪੂਰਾ ਪਰਿਵਾਰ ਰਲ ਮਿਲ ਕੇ ਮਿਹਨਤ ਕਰ ਰਿਹਾ ਹੈ। ਸੋ ਉਹੀ ਆਪਾਂ ਮਿਹਨਤ ਦੀ ਕਹਾਣੀ ਬਾਈ ਝਰਮੇਲ ਸਿੰਘ ਤੋਂ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਬਾਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਜਿਹੜੇ ਦੇਖ ਰਹੇ ਨੇ ਸਾਡਾ ਸਾਡੀ ਵੀਡੀਓ ਨੂੰ, ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜਿਹੜੇ ਤੁਸੀਂ ਇੱਥੇ ਪਹੁੰਚੇ ਸਾਡੇ ਕੋਲੇ ਜੀ।
ਹਾਂਜੀ, ਤੇ ਬਾਈ ਜੀ ਆਪਾਂ ਸ਼ੁਰੂ ਕਰਦੇ ਹਾਂ ਗੱਲਬਾਤ ਤੋਂ। ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਮੈਂਬਰ ਹੋ, ਕਿੰਨੇ ਭਰਾ ਹੋ ਤੁਸੀਂ?
ਅਸੀਂ ਤਿੰਨ ਭਰਾ ਜੀ।
ਹਾਂਜੀ।
ਵੱਡਾ ਭਰਾ ਸਰਦਾਰ ਨਿਰਮਲ ਸਿੰਘ ਸੇਖੋਂ, ਛੋਟਾ ਭਰਾ ਜਗਤਾਰ ਸਿੰਘ ਸੇਖੋਂ ਤੇ ਮੈਂ ਝਿਰਮਲ ਸਿੰਘ ਸੇਖੋਂ।
ਹਾਂਜੀ। ਹਾਂਜੀ ਹਾਂਜੀ। ਜੀ।
ਅਸੀਂ ਪਰਿਵਾਰ ਦੇ ਵਿੱਚ ਟੋਟਲ ਪੰਦਰਾਂ ਜਣ ਜੀ ਆ, ਜਿਹਦੇ ਵਿੱਚ ਸੱਤ ਬੱਚੇ ਨੇ ਤੇ ਅੱਠ ਮੈਂਬਰ ਅਸੀਂ ਵੱਡੇ ਆ
ਹਾਂਜੀ। ਹਾਂਜੀ। ਜੀ। ਤੇ ਜਿਹੜੀ ਆਪਣੀ ਬਾਹਰ ਜਾਣ ਵਾਲੀ ਕਹਾਣੀ ਸੀ, ਆਪਾਂ ਥੋੜ੍ਹੀ ਜਿਹੀ ਸ਼ਾਰਟ ਦੇ ਵਿੱਚ ਦਰਸ਼ਕਾਂ ਨੂੰ ਦੱਸਦੇ ਹਾਂ, ਉਹ ਕਦੋਂ ਤੋਂ ਤੁਸੀਂ ਨੇ ਇਹ ਸ਼ੁਰੂ ਕਰਿਆ, ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਗੱਲ ਆਈ ਵੀ ਆਪਾਂ ਬਾਹਰ ਹੀ ਜਾਣਾ ਹੈ, ਬਾਹਰ ਜਾ ਕੇ ਆਪਾਂ ਸਫਲ ਹੋ ਸਕਦੇ ਹਾਂ?
ਅਸੀਂ ਨਾ ਸਭ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਦਸ ਦੇ ਵਿੱਚ ਮੈਂ ਚੰਡੀਗੜ੍ਹ ਜੌਬ ਕਰਦਾ ਸੀਗਾ, ਹਾਈ ਕੋਰਟ ਦੀ ਗੱਡੀ ਚਲਾਉਂਦਾ ਸੀਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਮੈਂ ਅਲਾਂਟੇ ਮਾਲ 'ਚ ਜੌਬ ਕੀਤੀ।
ਹਾਂਜੀ।
ਫਿਰ ਸਾਨੂੰ ਜਿਵੇਂ ਘੁੰਮਣ ਫਿਰਨ ਦਾ ਸ਼ੌਂਕ ਸੀਗਾ, ਮੈਨੂੰ ਕਿਸੇ ਨੇ ਕਿਹਾ ਵੀ ਇੱਥੇ ਤਾਂ ਬੱਜੇ ਵਾਲਾ ਕੰਮ ਹੈ, ਤੁਸੀਂ ਟੈਕਸੀ ਚਲਾ ਲਓ।
ਹਾਂਜੀ। ਜੀ।
ਅਸੀਂ ਟੈਕਸੀ ਚਲਾਉਣ ਲੱਗ ਗਏ। ਪਹਿਲਾਂ ਚੰਡੀਗੜ੍ਹ ਚਲਾਈ, ਇੱਥੇ ਲੰਬੇ ਗੇੜੇ ਨਹੀਂ ਮਿਲਦੇ, ਅਸੀਂ ਫਿਰ ਦਿੱਲੀ ਤੁਰ ਗਏ।
ਜੀ। ਜੀ।
ਉਹਨੂੰ ਕਿਸੇ ਨੇ ਕੀਤਾ ਵੀ ਦੋਸਤ ਨੇ ਕਿਹਾ ਵੀ ਦਿੱਲੀ ਵਧੀਆ ਕੰਮ ਹੈ।
ਹਾਂਜੀ।
ਅਸੀਂ ਉਹ ਦਿੱਲੀ ਟੈਕਸੀ ਚਲਾਉਂਦੇ, ਸਾਨੂੰ ਉੱਥੇ ਇੱਕ ਏਜੰਟ ਇੱਥੇ ਨਾ ਜਿਹੜੀਆਂ ਅੰਬੈਸਡਰਾਂ ਦੀ ਗੱਡੀਆਂ ਹੁੰਦੀਆਂ, ਅੰਬੈਸੀ ਅੰਬੈਸੀ ਵਾਲਿਆਂ ਦੀ ਗੱਡੀਆਂ ਹੁੰਦੀਆਂ ਨੇ, ਉਹ ਵੀ ਆ ਕੇ ਉੱਥੇ ਟੈਕਸੀ ਸਟੈਂਡ 'ਤੇ ਖੜ੍ਹਦੀਆਂ ਹੁੰਦੀਆਂ ਸੀਗੀਆਂ।
ਹਾਂਜੀ। ਜੀ।
ਅਸੀਂ ਉੱਥੇ ਨਾਲ ਗੱਲਾਂ ਬਾਤਾਂ ਕਰਦੇ, ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਬਾਹਰ ਜਾਣ ਦਾ ਪਲਾਨ ਹੈਗਾ, ਉੱਥੇ ਸਾਨੂੰ ਏਜੰਟ ਟੱਕਰ ਗਿਆ।
ਹਾਂਜੀ।
ਉਹਨਾਂ ਕਿਹਾ ਵੀ ਜੇ ਘੁੰਮਣਾ ਫਿਰਨਾ ਉੱਥੇ ਵੀ ਟਰੱਕ ਹੈਗੇ ਨੇ ਬਾਹਰਲੇ ਮੁਲਕ ਦੇ ਵਿੱਚ, ਨਾਲੇ ਚਲਾਓਗੇ ਨਾਲੇ ਪੈਸਾ ਵੱਧ ਬਣਦਾ, ਤੇ ਤੁਸੀਂ ਬਾਹਰ ਤੁਰ ਜਾਓ।
ਜੀ। ਵੀ ਕਹਿਣ ਦਾ ਮਤਲਬ ਤੁਸੀਂ ਜਿਹੜੇ ਉਹਨਾਂ ਦੇ ਬਣਾਏ ਹੋਏ ਸੀਗੇ, ਜਿਵੇਂ ਸਬਜ਼ ਬਾਗ ਦਿਖਾਉਣੇ, ਜਾਂ ਉਹਨਾਂ ਦੇ ਵਿੱਚ ਤੁਸੀਂ ਉਸ ਉਸੇ ਲੈਵਲ ਤੇ ਆਪਣਾ ਦਿਮਾਗ ਚੱਲਣ ਲੱਗ ਗਿਆ।
ਹਾਂ, ਚੱਲਣ ਲੱਗ ਗਿਆ ਵੀ ਪੈਸੇ ਵੱਧ ਬਣਦੇ ਨਾਲੇ ਘੁੰਮਣ ਫਿਰਨ ਹੋ ਜਾਂਦਾ।
ਹਾਂ। ਹਾਂਜੀ।
ਉਸ ਤੋਂ ਬਾਅਦ ਕੀ ਅਸੀਂ ਜਿਹੜੀ ਪਹਿਲਾਂ ਪਹਿਲਾਂ ਸ਼ੁਰੂਆਤ 'ਚ ਗੱਲ ਹੋਈ ਸੀ ਸਾਡੀ ਪੰਦਰਾਂ ਲੱਖ 'ਚ ਹੋਈ ਟੋਟਲੀ, ਵੀ ਜਿਹੜਾ ਜਿਹੜਾ ਕੈਨੇਡਾ ਦਾ ਵੀਜ਼ਾ ਲਾਉਣਾ ਪੰਦਰਾਂ ਲੱਖ 'ਚ ਲੱਗੂਗਾ ਤੁਹਾਡਾ।
ਹਾਂਜੀ। ਜੀ।
ਅਸੀਂ ਜਦੋਂ ਪੰਦਰਾਂ ਲੱਖ ਦੀ ਪੰਦਰਾਂ ਲੱਖ ਗੱਲ ਵੀ ਕੋਈ ਨਹੀਂ ਹੈਗੀ ਵੀ ਇੰਨੇ ਕੁ ਪੈਸੇ ਤਾਂ ਬਣ ਹੀ ਜਾਣਗੇ।
ਹਾਂਜੀ।
ਚਲੋ ਮੈਂ ਘਰ ਦੇ ਪਰਿਵਾਰ ਨਾਲ ਰਾਏ ਕੀਤੀ, ਪਰਿਵਾਰ ਕਹਿੰਦਾ ਕੋਈ ਗੱਲ ਨਹੀਂ ਪੰਦਰਾਂ ਲੱਖ ਤਾਂ ਕੋਈ ਗੱਲ ਨਹੀਂ, ਤੂੰ ਮਿਲ ਜੂਗਾ, ਤੁਸੀਂ ਜੇ ਬਾਹਰ ਦਾ ਕੰਮ ਬਣਦਾ ਕਰਵਾ ਲਓ।
ਹਾਂਜੀ।
ਮੈਂ ਲਾਇਆ ਤਾਂ ਉਸ ਰਿਫਿਊਜ਼ਲ ਆ ਗਈ। ਉਸ ਤੋਂ ਬਾਅਦ ਫਿਰ ਲਾਇਆ ਅਸੀਂ, ਫਿਰ ਰਿਫਿਊਜ਼ਲ ਵੀ ਯੂਰਪ ਲਾਇਆ, ਯੂਰਪ ਦੀ ਰਿਫਿਊਜ਼ਲ ਆ ਗਈ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਸਾਨੂੰ ਉਹੀ ਏਜੰਟ ਜਿਵੇਂ ਮੰਨ ਕੇ ਚਲੋ ਉਹਨੇ ਇੰਨਾ ਹੀ ਆਪਣੇ ਆਪਣਾ ਭਰੋਸੇ 'ਚ ਲੈ ਲਿਆ ਸਾਨੂੰ।
ਵੀ ਗੱਲਾਂ ਦੇ ਵਿੱਚ ਲੈ ਲਿਆ ਆਪਾਂ ਨੂੰ, ਆਪਾਂ ਨੂੰ ਸੁਪਨੇ ਐਡੇ ਵੱਡੇ ਦਿਖਾਤੇ।
ਹਾਂ ਹਾਂ, ਇਹਨੇ ਭਰੋਸੇ ਲੈ ਲਿਆ।
ਹਾਂਜੀ
ਉਹ ਕਹਿੰਦਾ ਤੁਸੀਂ ਇੱਕ ਨੰਬਰ 'ਚ ਤੁਹਾਡਾ ਡੌਂਕੀ ਲੱਗੂ ਅਮਰੀਕਾ ਦੀ।
ਹਾਂਜੀ
ਅੱਛਾ ਠੀਕ ਹੈ ਜੀ। ਤਾਂ ਗੱਲਬਾਤ ਹੋ ਗਈ ਸਾਡੀ, ਸੱਤਰ ਲੱਖ ਤੋਂ ਗੱਲ ਚੱਲ ਕੇ ਨੱਬੇ ਲੱਖ ਤੇ ਪਹੁੰਚ ਗਈ।
ਹਾਂਜੀ
ਵੀ ਨੱਬੇ ਲੱਖ ਕਹਿੰਦਾ ਨੱਬੇ ਲੱਖ ਤੋਂ ਘੱਟ ਤਾਂ ਜਾਂਦਾ ਨਹੀਂ, ਇੰਨੇ ਪੈਸੇ ਵੀ ਵੀ ਉੱਥੇ ਤਾਂ ਛੇ ਸੱਤ ਲੱਖ ਰੁਪਈਆ ਆਮ ਹੀ ਹੈ ਜਿਹੜਾ ਵਧੀਆ ਕੰਮ ਕਰਦਾ, ਨਹੀਂ ਦੋ ਤਿੰਨ ਲੱਖ ਰੁਪਈਆ ਜਾਣ ਸਕਦੇ ਨੂੰ, ਤਿੰਨ ਤਿੰਨ ਲੱਖ ਤਾਂ ਜਾਣ ਸਾਰ ਲੱਭਣ ਲੱਗ ਚੱਕ ਲਈ ਜਾਣੇ ਨੇ ਬਸ।
ਹਾਂਜੀ। ਹਾਂਜੀ। ਆ ਵੀ ਪੈਸੇ ਪਈ ਨੇ ਉੱਥੇ ਜਾ ਕੇ ਚੱਕਣੀ ਨੇ ਬਸ। ਹਾਂਜੀ ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਗੱਲਬਾਤ ਕਰ ਲਈ। ਅਸੀਂ ਮੰਨ ਕੇ ਦੋ ਚਾਰ ਸਾਲ ਇਸੇ ਚੱਕਰ 'ਚ, ਪਹਿਲਾਂ ਕਰੋਨਾ ਆ ਗਿਆ, ਕਰੋਨਾ ਤੋਂ ਬਾਅਦ ਕੰਮ ਸਟਾਰਟ ਹੋ ਗਿਆ, ਚਾਰ ਸਾਲ ਇਸੇ ਚੱਕਰ 'ਚ ਖਰਾਬ ਹੋ ਗਏ।
ਜੀ। ਹਾਂਜੀ
ਸਾਡਾ ਜਿਹੜਾ ਸੀਗਾ ਕੰਮ ਸੀਗਾ ਉਹ ਦੋ ਨੰਬਰ ਦਾ ਸੀਗਾ, ਹਨਾ।
ਹਾਂਜੀ
ਦੋ ਨੰਬਰ ਦਾ ਕੰਮ ਇਹ ਹੁੰਦਾ ਵੀ ਜਦੋਂ ਕੰਮ ਬਣਦਾ ਉਦੋਂ ਹੀ ਬਣਦਾ, ਇਹ ਨਹੀਂ ਪਤਾ ਅੱਜ ਬਣ ਜਾਏ ਕੱਲ੍ਹ ਬਣ ਜਾਏ।
ਹਾਂਜੀ।
ਸਾਨੂੰ ਉਹਨੇ ਕਿਹਾ ਬਸ ਇਹ ਹਫ਼ਤੇ ਦਾ ਲਾਰਾ ਲਾਉਣਾ ਵੀ ਅੱਜ ਅੱਜ ਹਫ਼ਤੇ ਬਾਅਦ ਚੜਾ ਦੂੰ, ਹਫ਼ਤਾ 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 ਐਂ ਕਰੀ ਗਿਆ ਉਹ।
ਜੀ।
ਉਸ ਤੋਂ ਬਾਅਦ ਜਦੋਂ ਐਂਡ ਆਫ ਦਾ ਡੇ ਹੁਣ ਇੱਥੇ ਦਿੱਲੀ ਬੁਲਾ ਲਿਆ ਉਹਨਾਂ ਨੇ।
ਹਾਂਜੀ।
ਦਿੱਲੀ ਬੁਲਾ ਕੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਵੀ ਤੁਹਾਡਾ ਕੱਲ੍ਹ ਨੂੰ ਤੜਕੇ ਫਲੈਟ ਹੈ।
ਹਾਂਜੀ।
ਸਾਨੂੰ ਚੜਾਉਣਾ ਸੀਗਾ, ਜਿਹੜੀ ਪਹਿਲਾਂ ਵਾਲਾ ਗਰੁੱਪ ਭੇਜਿਆ ਸੀ, ਇੱਕ ਤਿੰਨ ਚਾਰ ਗਰੁੱਪ ਭੇਜ, ਪਹਿਲਾਂ ਵਾਲਾ ਗਰੁੱਪ ਉਹ ਦੁਬਈ ਜਾ ਕੇ ਫੜਿਆ ਗਿਆ।
ਅੱਛਾ ਜੀ।
ਜਿਹੜਾ ਤੁਸੀਂ ਸੁਣਿਆ ਵੀ ਹੋਣਾ ਇਹ ਤੋਂ ਪਹਿਲਾਂ ਨਾ ਇੱਕ ਫਰਾਂਸ ਜੱਟ ਫੜਿਆ ਗਿਆ ਸੀਗਾ, ਉਹੀ ਕਹਾਣੀ ਸੇਮ ਸੀ ਇਹ।
ਹਾਂਜੀ ਹਾਂਜੀ।
ਇਹ ਇੱਥੇ ਫੜਿਆ ਗਿਆ ਦੁਬਈ 'ਚ। ਸਾਨੂੰ ਏਜੰਟ ਕਹਿੰਦਾ ਹਫ਼ਤਾ ਕੁ ਲੱਗੂਗਾ, ਤੁਸੀਂ ਪਿੰਡ ਮੁੜ ਜਾਓ।
ਹਾਂਜੀ।
ਹਫ਼ਤਾ।
ਤੁਹਾਨੂੰ ਉਹ ਕਹਾਣੀ ਦਾ ਪਤਾ ਲੱਗ ਗਿਆ ਵੀ ਉਹ ਜੱਟ ਫੜਿਆ ਗਿਆ, ਤਾਂ ਤੁਹਾਨੂੰ ਨਹੀਂ ਪਤਾ ਸੀ ਉਦੋਂ?
ਹਾਂਜੀ, ਨਹੀਂ ਨਹੀਂ, ਉਹ ਉਹ ਕਹਾਣੀ ਦਾ ਪਤਾ ਸੀ ਵੀ ਇਹ ਕਹਿੰਦਾ ਇਹ ਜੱਟ ਨਵਾਂ ਚੱਲੂਗਾ ਦੁਬਾਰਾ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਭਰੋਸੇ ਜਿੰਨਾ ਲਿਆ ਵੀ ਪਹੁੰਚ ਹੀ ਜਾਣਾ, ਗੱਲ ਕੀਤੀ ਹੈ ਵੀ ਇੱਥੋਂ ਦੁਬਈਓਂ ਚੱਲਣਾ ਸਿੱਧਾ ਨਕਾਰਾਗੁਆ ਤੇ ਗੁਆਟੇਮਾਲਾ ਤੇ ਮੈਕਸੀਕੋ ਕੰਧ ਟਪਾ ਦੇਣਾ ਤੁਹਾਡੀ, ਵੀ ਇਹਦਾ ਚੰਗਾ ਉਹ ਤਾਂ ਦੱਸੀਆਂ ਹੀ ਨਹੀਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਉਹ ਰਸਤੇ ਵਾਲੀਆਂ ਔਕੜਾਂ ਔਕੜਾਂ ਨੇ ਕੁਝ ਨਹੀਂ ਦੱਸਿਆ। ਹਾਂਜੀ
ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਅਸੀਂ ਮੰਨ ਕੇ ਹਫ਼ਤਾ ਗਏ ਵੀ ਹਫ਼ਤਾ ਕਹਿੰਦਾ ਹਫ਼ਤਾ ਅਸੀਂ ਉੱਥੇ ਉੱਥੇ ਹੀ ਰਹਿ ਗਏ, ਮੰਨ ਕੇ ਚੱਲ ਬੰਗਲਾ ਸਾਹਿਬ ਗੁਰਦੁਆਰੇ 'ਚ।
ਹਾਂਜੀ।
ਬੰਗਲਾ ਸਾਹਿਬ ਗੁਰਦੁਆਰੇ ਜਦੋਂ ਹਫ਼ਤਾ ਟੱਪ ਗਿਆ, ਹਫ਼ਤੇ ਬਾਅਦ ਵੀ ਉਹਦਾ ਕੋਈ ਫੋਨ ਨਹੀਂ ਆਇਆ। ਵੀ ਮੇਰੇ ਘਰਦਿਆਂ ਨੇ ਫੈਮਿਲੀ ਫੋਨ ਕਰਦੀ ਵੀ ਕੀ ਬਣਿਆ ਤੁਹਾਡਾ, ਅਸੀਂ ਵੀ ਨਹੀਂ ਗੱਲ ਬਣੀ, ਕਹਿੰਦਾ ਤੁਸੀਂ ਪੁੱਠੇ ਮੁੜ ਕੇ ਆ ਜਾਓ।
ਅੱਛਾ ਜੀ। ਘਰੋਂ ਤੁਸੀਂ ਮੰਨ ਕੇ ਚਲੋ ਵੀ ਜਹਾਜ਼ ਤੇ ਚੜ੍ਹਨ ਵਾਲੀ ਪੂਰੀ ਤਿਆਰੀ, ਬੈਗ ਫਿੱਟ ਕਰਕੇ ਇੱਥੋਂ ਘਰੋਂ ਜਾ ਚੁੱਕੇ ਜੀ ਤੁਸੀਂ।
ਹਾਂਜੀ ਹਾਂ, ਘਰੋਂ ਤਾਂ ਸਾਨੂੰ ਇਹ ਛੱਡ ਆਇਆ ਸੀ, ਘਰੋਂ ਤਾਂ ਜਾ ਚੁੱਕੇ ਸੀ ਅਸੀਂ ਵੀ ਜਹਾਜ਼ ਦੀ ਬਾਰੀ ਨੂੰ ਹੱਥ ਪੈ ਗਿਆ ਸਾਡਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕੀ ਹੋਇਆ, ਜਦੋਂ ਹਫ਼ਤਾ ਨਹੀਂ ਫੋਨ ਆਇਆ ਉਹਦਾ, ਹਫ਼ਤੇ ਬਾਅਦ ਅਸੀਂ ਦੇਖਿਆ ਵੀ ਹੁਣ ਇਹ ਕਿਸੇ ਪਾਸੇ ਨਹੀਂ ਲਾਉਂਦਾ।
ਹਾਂਜੀ
ਅਸੀਂ ਬੱਸ ਫੜੀ ਤੇ ਅਸੀਂ ਆਪਦੇ ਘਰੇ ਆ ਗਏ।
ਹਾਂਜੀ ਹਾਂਜੀ
ਘਰੇ ਆ ਕੇ ਫਿਰ ਉਹੀ ਗੱਲਾਂ ਆਉਂਦੀਆਂ, ਹਫ਼ਤਾ ਲੱਗੂਗਾ, ਦਸ ਦਿਨ ਲੱਗਣਗੇ, ਪੰਜ ਦਿਨ ਲੱਗਣਗੇ।
ਹਾਂਜੀ
ਮੇਰੇ ਘਰ ਦੇ ਲੜਨ ਲੱਗੇ ਵੀ ਕੋਈ ਨਾ ਕੋਈ ਕੰਮ ਕਰ ਲੈ ਤੂੰ।
ਹਾਂਜੀ।
ਮੈਂ ਕੋਈ ਨਾ ਕੋਈ ਕੰਮ ਕਰਨ ਵਾਸਤੇ ਪੰਜ ਚਾਰ ਲੱਖ ਰੁਪਈਆ ਚਾਹੀਦਾ ਹੁੰਦਾ।
ਤੁਸੀਂ ਉਹਦੇ ਵਿਸ਼ਵਾਸ ਦੇ ਵਿੱਚ ਵੀ ਸੀਗੇ ਵੀ ਕਰੂਗਾ ਕੰਮ ਤਾਂ ਆਪਣਾ।
ਹਾਂ ਵੀ ਹਾਲੇ ਵੀ ਪਾਸਪੋਰਟ ਉਹਦੇ ਕੋਲੇ ਪਏ ਨੇ, ਪੰਜ ਪੰਜ ਪੰਜਵਾਂ ਸਾਲ ਚੱਲ ਪਿਆ, ਹਾਲੇ ਵੀ ਪਾਸਪੋਰਟ ਉਹਦੇ ਕੋਲੇ ਨੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਚਲੋ ਜੀ, ਸਾਨੂੰ ਕਰ ਦਿਆਂਗੇ ਵੀ ਕੋਈ ਨਾ ਕੋਈ ਕੰਮ ਕਰ ਲਓ ਤੁਸੀਂ, ਵੀ ਜਿਹਦੇ ਨਾਲ ਵੀ ਤੂੰ ਜਦੋਂ ਬਣੂਗਾ ਕੰਮ ਬਣ ਜੂਗਾ, ਜੇ ਕੋਈ ਕੰਮ ਕਰਨਾ ਤੂੰ ਮਗਰੋਂ ਅਸੀਂ ਕੰਮ ਸਾਂਭ ਲਾਂਗੇ ਜਿਹੜਾ ਹੈਗਾ।
ਹਾਂਜੀ ਹਾਂ ਹਾਂਜੀ। ਹੂੰ, ਤੁਹਾਡਾ ਦਿਮਾਗ ਉਧਰ ਲੱਗੇ ਨਾ।
ਮੇਰਾ ਮੈਨੂੰ ਤਾਂ ਐਂ ਸੀ ਵੀ ਮੈਂ ਜਿਹੜਾ ਵੀ ਆ ਕੰਮ ਕਰਿਆ, ਸਬਜ਼ੀ ਦਾ ਵੀ ਕੰਮ ਕਰਿਆ, ਵੀ ਇਹ ਵੀ ਐਂ ਟਾਈਮ ਟਪਾਉਣ ਵਾਸਤੇ ਕਰਿਆ ਸੀ ਮੈਂ, ਵੀ ਜੇ ਘਰ ਦੇ ਗਾਲਾਂ ਕੱਢਦੇ ਵੀ ਕਿਸੇ ਹਿਸਾਬ ਨਾਲ ਟਾਈਮ ਟਪਾਈਏ ਜਿਹੜਾ।
ਹਾਂਜੀ ਹਾਂਜੀ। ਜੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਕੋਈ ਜੇ ਕੋਈ ਕੰਮ ਕੋਈ ਵੀ ਸ਼ੁਰੂ ਕਰਾਂ, ਪੰਜ ਚਾਰ ਲੱਖ ਰੁਪਇਆ ਚਾਹੀਦਾ ਸੀਗਾ, ਤੇ ਮੈਂ ਪੰਜ ਚਾਰ ਲੱਖ ਰੁਪਇਆ ਲਾ ਕੇ ਕਰਨਾ ਕੀ, ਆਪਾਂ ਤੁਸੀਂ ਬਾਹਰ ਜਾਣਾ।
ਹਾਂਜੀ। ਆਪਾਂ ਜਾਣਾ ਹੀ ਆ।
ਤੇ ਮੈਨੂੰ ਕਹਿੰਦਾ ਵੀ ਕੋਈ ਨਾ ਕਰੇਗਾ, ਤੂੰ ਸਬਜ਼ੀ ਲਾ ਲੈ ਆਪਦੀ।
ਹੂੰ।
ਤੇ ਮੈਂ ਉਹ ਮੈਂ ਥੋੜਾ ਥਾਂ ਖਾਲੀ ਪਿਆ ਸੀਗਾ, ਅਸੀਂ ਉੱਥੇ ਸਬਜ਼ੀ ਲਾ ਲਈ, ਕੋਈ ਭਿੰਡੀਆਂ, ਚੌਲੇ, ਕੱਦੂ ਲਾ ਲਏ।
ਹਾਂਜੀ ਹਾਂਜੀ।
ਸਾਡੇ ਆਲੇ ਦੁਆਲੇ ਉੱਚਾ ਵਾਹਣ, ਆਲੇ ਦੁਆਲੇ ਬਹੁਤ ਭਣੀ ਪਈ ਸੀ, ਅਸੀਂ ਉਹਦੇ ਆਲੇ ਆਲੇ ਦੁਆਲੇ ਕੱਦੂ ਲਾ ਲਏ।
ਹਾਂਜੀ।
ਕੱਦੂ ਲਾ ਲਏ, ਕੱਦੂ ਜੋ ਗੇਤੇ ਸੀਗੇ, ਜਿਵੇਂ ਮੰਨ ਕੇ ਆਹੀ ਟਾਈਮ 'ਚ ਲੱਗ ਗਏ ਸੀ ਕੱਦੂ।
ਹਾਂਜੀ।
ਜਦੋਂ ਗੇਤੇ ਗੇਤੇ ਕੱਦੂ ਚੱਲ ਪਏ, ਉਹ ਵਧੀਆ ਰੇਟ ਮਿਲਿਆ ਸਾਨੂੰ, ਵਧੀਆ ਵੇਚੇ।
ਹਾਂਜੀ। ਇਹ ਕਿਹੜੇ ਸਮੇਂ ਦੀ ਗੱਲ ਹੈ ਜੀ, ਕਿਹੜੇ ਸੰਨ ਦੀ ਗੱਲ ਹੈ ਇਹ?
ਇਹ ਪਿਛਲੇ ਸਾਲ ਦੀ ਜੀ, ਆ ਜਦੋਂ ਪਾਣੀ ਆਇਆ, ਪਿਛਲੇ ਸਾਲ ਦੀ ਗੱਲ ਹੈ।
ਪਿਛਲੇ ਸਾਲ ਦੀ ਗੱਲ ਹੈ, ਹਾਂਜੀ। ਠੀਕ ਹੈ ਜੀ।
ਉਹ ਚਲੋ ਵਧੀਆ ਚੱਲ ਪਏ ਉਹ ਕੱਦੂ, ਗੇਤੇ ਸੀਗੇ, ਸਾਰੀ ਸਬਜ਼ੀ ਗੇਤੀ ਚੱਲ ਪਈ, ਵਧੀਆ ਪੈਸੇ।
ਹਾਂਜੀ। ਹਾਂਜੀ।
ਅਸੀਂ ਚੱਕ ਕੇ ਉਹਨੂੰ ਮੰਡੀ ਲੈ ਗਏ, ਸਬਜ਼ੀ ਨੂੰ ਪਹਿਲਾਂ ਤੋੜਿਆ ਤੇ ਮੰਡੀ ਲੈ ਗਏ।
ਹਾਂਜੀ। ਹਾਂਜੀ।
ਜਦੋਂ ਮੰਡੀ ਜਾ ਕੇ ਵੇਖਿਆ, ਉਹ ਕੁਆਂਟਲ ਸਾਡਾ ਅਠਾਰਾਂ ਸੌ ਦਾ, ਸਤਾਰਾਂ ਅਠਾਰਾਂ ਸੌ ਦਾ ਕੁਆਂਟਲ ਹੋਇਆ।
ਤੁਸੀਂ ਜਿਵੇਂ ਲਿਫਾਫਿਆਂ 'ਚ ਸਬਜ਼ੀ ਵੇਚਦੇ ਉਸੇ ਤਰੀਕੇ ਨਾਲ ਲੈ ਗਏ।
ਆਮ ਹੀ ਜਿਵੇਂ ਲੋਕ ਰੂਟੀਨ 'ਚ ਲੈ ਕੇ ਜਾਂਦੇ ਨੇ, ਅਸੀਂ ਜਾ ਕੇ ਉੱਥੇ ਰੱਖਿਆ, ਉਹ ਅਠਾਰਾਂ ਸੌ ਦਾ ਵਿਕਿਆ।
ਹਾਂਜੀ ਹਾਂਜੀ।
ਅਗਲੇ ਦਿਨ ਮੰਨ ਕੇ ਸਬਜ਼ੀ ਵਾਲੇ ਜਿਹੜੇ ਉੱਥੋਂ ਲੈ ਕੇ ਆਉਂਦੇ, ਉਹ ਸਾਡੇ ਪਿੰਡ ਦੇ, ਮੈਂ ਉਹਨਾਂ ਨੂੰ ਪੁੱਛਿਆ ਵੀ ਕਹਿੰਦਾ ਇਹ ਘੱਟੋ ਘੱਟ ਅਸੀਂ ਚਾਲੀ ਪੰਜਾਹ ਰੁਪਏ ਵੇਚਾਂਗੇ ਉੱਥੇ ਜਾ ਕੇ।
ਹਾਂਜੀ, ਤੁਸੀਂ ਰਿਟੇਲ ਵਾਲਾ ਰੇਟ ਪੁੱਛਿਆ ਉਹਨਾਂ ਤੋਂ।
ਹਾਂ, ਮੈਂ ਵੀ ਜੇ ਕਿਉਂ ਨਾ ਆਪਣਾ ਆਪਾਂ ਵੀ ਇਹ ਕੰਮ ਕਰੀਏ।
ਹੂੰ। ਹਾਂਜੀ।
ਅਸੀਂ ਥੋੜ੍ਹੀ ਸਬਜ਼ੀ ਤੋੜੀ, ਤੋੜ ਕੇ ਪਿੰਡ ਲੈ ਕੇ ਗਏ, ਗੁਰਦੁਆਰਾ ਸਾਹਿਬ ਹੁੰਦੇ ਉੱਥੇ ਆਵਾਜ਼ ਦਵਾਈ, ਉਹ ਸਾਡੀ ਉਹ ਪੰਜਾਹ ਰੁਪਏ ਵੇਚੀ ਡਸਕੇ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ, ਪਿੰਡ ਡਸਕੇ ਦੇ ਵਿੱਚ। ਹਾਂਜੀ।
ਅਸੀਂ ਫਿਰ ਉਦੋਂ ਮੁੜਿਆ ਉਨੀ ਕੁ ਤੋੜੀ, ਉਹਦੇ ਉਹਦੇ ਵੇਚ ਆਏ। ਅਗਲੇ ਦਿਨ ਉਹ ਥੋੜ੍ਹੀ ਹੋਰ ਤੋੜੀ, ਡਸਕੇ ਪਿੰਡ ਕੀਤਾ, ਅਗਰ ਰੱਤਾ ਖੇੜਾ ਪਿੰਡ ਸੀ ਉੱਥੇ ਕਰ ਮੰਡੀ ਵਾਲਾ ਕੰਮ ਛੱਡਤਾ।
ਮੰਡੀ ਵਾਲਾ ਕੰਮ ਤੁਸੀਂ ਛੱਡਤਾ ਮੰਡੀ ਦੇ। ਹਾਂਜੀ।
ਤੁਹਾਨੂੰ ਇਹ 'ਚ ਪ੍ਰੋਫਿਟ ਮੰਨ ਕੇ ਚਲੋ, ਜਿਹੜਾ ਮੰਡੀ 'ਚ ਕੁਆਂਟਲ ਦੋ ਹਜ਼ਾਰ ਦਾ ਵਿਕਣਾ, ਉਹ ਇੱਥੇ ਆਮ ਪੰਜ ਹਜ਼ਾਰ ਦਾ ਵਿਕੂਗਾ ਹੀ ਵਿਕੂਗਾ।
ਹਾਂ, ਬਿਲਕੁਲ ਜੀ।
ਇੰਨਾ ਦਾ ਪ੍ਰੋਫਿਟ ਹੈਗਾ ਹੈਗਾ। ਕਿਉਂ?
ਹਾਂ।
ਉੱਥੇ ਦੋ ਕਾਰਨ ਹੁੰਦੇ ਨੇ, ਜਿਹੜਾ ਮੰਡੀ ਲੈ ਕੇ ਲਊਗਾ ਉੱਥੋਂ, ਜੇ ਵੀਹ ਰੁਪਏ ਚੀਜ਼ ਲਈ, ਉਹਨੂੰ ਦੋ ਰੁਪਏ ਤਿੰਨ ਰੁਪਏ ਆੜਤ ਪੈ ਜਾਣੀ ਉੱਤੇ, ਠੀਕ ਹੈ, ਆੜਤ ਪੈ ਗਈ, ਪਲੱਸ ਉਹਨੂੰ ਖਰਚਾ ਪੈਣਾ ਉੱਤੇ, ਪਲੱਸ ਉਹਨੇ ਸਾਰਾ ਦਿਨ ਘੁੰਮਣਾ ਉੱਤੇ, ਠੀਕ ਹੈ।
ਹਾਂਜੀ। ਜੀ। ਹਾਂਜੀ। ਹਾਂ। ਹਾਂਜੀ।
ਉਹ ਜਿਹੜੀ ਵੀਹ ਵਾਲੀ ਚੀਜ਼ ਤਾਂ ਪੰਜਾਹ ਵੇਚੂਗਾ ਹੀ ਵੇਚੂਗਾ,
ਵੇਚੂਗੀ ਵੇਚੂਗੀ, ਬਿਲਕੁਲ, ਇਹ ਚੱਲਦਾ ਹੀ ਹੈ, ਉਹ ਤਾਂ ਚੱਲਦਾ ਹੀ ਹੈ।
ਚੱਲਦਾ ਹੀ ਹੈ। ਅੱਛਾ, ਉਹ ਦੂਜਾ ਨੰਬਰ ਇਹ, ਉਹਦੀ ਸਬਜ਼ੀ ਮੰਨ ਕੇ ਤਾਂ ਇੱਕ ਦਿਨ ਲੰਘਿਆ ਹੁੰਦਾ, ਇੱਕ ਰਾਤ ਲੰਘੀ ਹੁੰਦੀ, ਅਗਲੇ ਦਿਨ ਮੰਨ ਕੇ ਸਬਜ਼ੀ ਮੰਨ ਕੇ ਚੌਵੀ ਘੰਟੇ ਲੰਘ ਜਾਂਦੇ ਨੇ ਉਹ ਸਬਜ਼ੀ ਨੂੰ, ਜਿੰਨਾ ਚਿਰ ਲੋਕਾਂ ਦੀ ਰਸੋਈ 'ਚ ਜਾਂਦੀ ਹੈ।
ਹਾਂਜੀ। ਹਾਂਜੀ।
ਅਸੀਂ ਅਸੀਂ ਕਨਸੈਪਟ ਹੋਰ ਪਾਸੇ ਚਲਾ ਲਿਆ, ਅਸੀਂ ਹੁਣ ਕਨਸੈਪਟ ਐਂ ਚਲਾ ਲਿਆ, ਚਲੋ ਪਿੱਛੇ ਉਹ ਗੱਲ ਪਿੱਛੇ ਰਹਿ ਗਈ।
ਹਾਂਜੀ।
ਉਸ ਤੋਂ ਬਾਅਦ ਕੀ ਕੀਤਾ ਅਸੀਂ, ਉਹ ਜਿਵੇਂ ਸਬਜ਼ੀ ਵੇਚਣ ਲੱਗ ਗਏ, ਸਾਡੀ ਵਧੀਆ ਵਿਕਣ ਲੱਗ ਗਈ।
ਹਾਂਜੀ।
ਅਸੀਂ ਮੰਡੀ ਵਾਲਾ ਬਿਲਕੁਲ ਕਨਸੈਪਟ ਛੱਡ ਕੇ ਅਸੀਂ ਇਹ ਸਬਜ਼ੀ ਆਪ ਵੇਚਣ 'ਚ ਲੱਗ ਗਏ।
ਹਾਂਜੀ।
ਉਹ 'ਚ
ਉਧਰੋਂ ਹਜੇ ਤੁਹਾਨੂੰ ਆਸ ਹੈਗੀ ਸੀ।
ਉਧਰੋਂ ਫੋਨ ਮੈਂ ਰੋਜ਼ ਹੀ ਕਰਦਾ ਹੁੰਦਾ ਸੀ, ਡੇਲੀ ਉਧਰ, ਹਾਂ, ਡੇਲੀ ਫੋਨ ਕਰਨਾ ਹੀ ਕਰਨਾ ਉਹਨੂੰ।
ਹਾਂਜੀ ਹਾਂਜੀ, ਉਹ ਥੋੜੇ ਟਾਈਮ ਦੀ ਗੱਲ ਹੀ ਸੀ। ਹਾਂ। ਹਾਂਜੀ।
ਅਸੀਂ ਆਸ ਛੱਡੀ ਜਦੋਂ ਪਾਣੀ ਆਇਆ, ਪਾਣੀ ਆਇਆ ਉਸ ਤੋਂ ਬਾਅਦ ਦੋਨੋਂ ਦਾ ਟਰੰਪ ਨੇ ਡਿਪੋਰਟ ਕਰਤੇ,
ਹਾਂਜੀ। ਹਾਂ, ਉਸ ਟਾਈਮ ਰੌਲਾ ਜਿਹਾ ਪਿਆ ਅਮਰੀਕਾ ਦੇ ਵਿੱਚ ਹਨਾ ਕਾਫੀ।
ਪੂਰਾ ਪੂਰਾ ਰੌਲਾ ਪੈ ਗਿਆ।
ਹਾਂਜੀ ਹਾਂਜੀ।
ਜੋ ਡਿਪੋਰਟ ਕਰਤੇ, ਚਲੋ ਏਜੰਟ ਨੂੰ ਫੋਨ ਕਰਿਆ, ਕਹਿੰਦਾ ਯਾਰ ਰਿਪੋਰਟ ਹੋਣ ਲੱਗ ਗਏ, ਹਾਲੇ ਖੜ ਜਾਓ। ਮੈਂ ਵੀ ਖੜਨ ਕੀ, ਸਾਡਾ ਪਾਸਪੋਰਟ ਮੋੜ ਦੇ ਸਾਡੇ, ਅਸੀਂ ਤਾਂ ਜਾਣਾ ਨਹੀਂ ਹੈਗਾ।
ਹਾਂਜੀ। ਹਾਂਜੀ।
ਜਿਹੜਾ ਉਹਨਾਂ ਦਾ ਇਹ ਜਿਹਦੇ ਨਾਲ ਮੇਰੀ ਗੱਲ ਹੁੰਦੀ ਸੀ, ਇੱਕ ਅੱਗੇ ਬੰਦਾ ਰੱਖਿਆ ਹੋਇਆ, ਜਿਹੜਾ ਮੇਨ ਏਜੰਟ ਸੀਗਾ ਉਹ ਬਾਹਰ ਤੁਰ ਗਿਆ ਸੀਗਾ, ਉਹ ਹਾਲੇ ਵੀ ਬਾਹਰ ਹੀ, ਹਾਲੇ ਆਇਆ ਨਹੀਂ ਹੈਗਾ ਅਮਰੀਕਾ ਹੀ ਉਹ।
ਹਾਂਜੀ। ਜੀ।
ਅਰੇ ਜਦੋਂ ਸਾਡਾ ਬੰਦਾ ਆ ਗਿਆ, ਸਾਡਾ ਤਾਂ ਪਾਸਪੋਰਟ ਮੋੜ ਤੇ ਤਾਂ ਜਾਣਾ ਨਹੀਂ ਹੈਗਾ।
ਹੂੰ।
ਕਿਉਂ? ਉਸ ਤੋਂ ਬਾਅਦ ਪਿੱਛੇ ਜੀ ਪਾਣੀ ਆ ਗਿਆ, ਪਾਣੀ ਕਰਕੇ ਸਬਜ਼ੀਆਂ ਸਾਰੀਆਂ ਮਰ ਗਈਆਂ।
ਹਾਂਜੀ। ਹਾਂਜੀ।
ਸਬਜ਼ੀਆਂ ਮੈਂ ਸਾਡੀ ਉੱਚੇ ਥਾਂ ਦੀ ਸਬਜ਼ੀ ਬਚ ਗਈ, ਉੱਚੇ ਥਾਂ ਦੀ ਸਬਜ਼ੀ ਇਹ ਮੰਨ ਕੇ ਚਲੋ ਨਾਲੇ ਮੀਂਹ ਪਈ ਗਿਆ, ਉਸ ਤੋਂ ਬਾਅਦ ਸਬਜ਼ੀਆਂ ਹੋ ਗਈਆਂ ਸਾਰੀਆਂ ਖਰਾਬ।
ਹਾਂਜੀ। ਹਾਂਜੀ।
ਜਿਹੜੀਆਂ ਸਬਜ਼ੀਆਂ ਪਿੰਡ ਜਿਹੜੀ ਮੰਡੀ 'ਚ ਸੀਗੀਆਂ ਉਹ ਵੀ ਘੱਟੋ ਘੱਟ ਵੀ ਸੌ ਡੇਢ ਸੌ ਨੂੰ ਉਹ ਵੀ ਪਹੁੰਚ ਗਈਆਂ, ਬਹੁਤ ਨਹੀਂ ਥਿਆਉਂਦੇ ਸੀਗੇ।
ਬਿਲਕੁਲ, ਉਸ ਟਾਈਮ ਤੇ ਹਾਂ ਕੱਦੂ ਨਹੀਂ ਵਾਲੇ ਹੁੰਦੇ ਸੀ ਉਸ ਟਾਈਮ। ਹਾਂਜੀ।
ਉਹ ਸਾਡਾ ਉਹੀ ਅਸੀਂ ਤਾਂ ਪੰਜਾਹ ਸੱਠ ਪੰਜਾਹ ਸੱਠ ਰੁਪਏ ਵਿੱਚ ਉਹ ਤਿੰਨ ਮਹੀਨੇ ਲਗਾਤਾਰ ਹੀ ਕੱਦੂ ਵਿਕ ਗਿਆ ਸਾਡੇ।
ਹਾਂਜੀ।
ਪੰਦਰਾਂ ਸੌ ਰੁਪਏ ਬਣਦੇ ਸੀ ਇੱਕ ਦਿਨ ਦਾ, ਮੰਨ ਕੇ ਚਲੋ ਪੰਤਾਲੀ ਹਜ਼ਾਰ ਰੁਪਇਆ ਹੋ ਗਿਆ ਮਹੀਨੇ।
ਕਹਿਣ ਦਾ ਮਤਲਬ ਵੀ ਉਹ ਪਾਣੀ ਨਾਲ ਜਿਹੜੀ ਨੀਵੀਂ ਸਬਜ਼ੀ ਮਰੀ ਗਈ, ਜਿਹੜੀ ਮੈਂ ਆਪਣੀ ਜ਼ਮੀਨ ਸੀ ਇਹਨੂੰ ਸਹਾਰਾ ਲੱਗੀ ਗਿਆ ਉਹ ਮੀਂਹ ਦਾ,
ਇਹ ਤਾਂ ਵੇਖੋ ਜਿੰਨਾ ਕੁ ਪਾਣੀ ਉਹਨਾਂ ਦੇ ਥੱਲੇ ਨਿਕਲ ਜਾਂਦਾ ਸੀ, ਉਹਨਾਂ ਜਿੰਨਾ ਕੁ ਪਾਣੀ ਨੂੰ ਲੋੜ ਸੀ ਵੱਲ ਨੂੰ ਉਹਨਾਂ ਕੁ ਲੈ ਲੈਂਦੀ, ਖਿੱਚ ਲੈਂਦੀ ਸੀ ਪਾਣੀ।
ਉਹਨਾਂ ਥੱਲੇ ਨਿਕਲ। ਹਾਂਜੀ ਬਿਲਕੁਲ। ਹਾਂਜੀ।
ਖੜਿਆ ਪਾਣੀ ਹੈ ਨਹੀਂ, ਉਹਨਾਂ ਫਲ ਜ਼ਿਆਦਾ ਚੱਕੀ ਗਏ।
ਹਾਂਜੀ।
ਇਹ ਪੂਰੇ ਸਾਡਾ ਸਬਜ਼ੀ ਨੇ ਪੂਰਾ ਸਾਥ ਦਿੱਤਾ।
ਹਾਂਜੀ। ਹਾਂਜੀ।
ਜਦੋਂ ਸਬਜ਼ੀ ਨੂੰ ਪਰਮਾਤਮਾ ਨੇ ਇੱਥੇ ਰੱਖਣਾ ਹੋਇਆ ਆਪਾਂ ਨੂੰ, ਠੀਕ ਹੈ, ਸਬਜ਼ੀ ਨੇ ਪੂਰਾ ਸਾਥ ਦਿੱਤਾ ਸਾਡਾ।
ਬਿਲਕੁਲ। ਹਾਂਜੀ।
ਉਸ ਤੋਂ ਬਾਅਦ ਆਪਾਂ ਵੀ ਇਹੀ ਸੋਚ ਲਿਆ ਵੀ ਆਪਾਂ ਬਾਹਰ ਜਾਣਾ ਨਹੀਂ, ਆਪਾਂ ਸਬਜ਼ੀ ਵਾਲਾ ਕਨਸੈਪਟ ਹੀ ਕਰਨਾ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਹੁਣ ਜਿਹੜੀਆਂ ਆਪਣਾ ਸਿਆਲ ਵਾਲੀ ਸਬਜ਼ੀਆਂ ਇਹ ਵੀ ਸਾਰੀਆਂ ਲਾਤੀਆਂ ਆਪਾਂ।
ਹਾਂਜੀ।
ਹੁਣ ਜਿੰਨੀ ਵੀ ਸਬਜ਼ੀ ਅਸੀਂ ਸਾਰੀ ਆਪ ਸੇਲ ਕਰਦੇ ਹਾਂ, ਮੰਡੀ ਤਾਂ ਬਿਲਕੁਲ ਹੀ ਛੱਡਤੀ ਆਪਾਂ।
ਠੀਕ ਹੈ। ਜਿੰਨਾ ਆਪਣਾ ਰਿਟੇਲ ਦੇ ਵਿੱਚ ਤੁਹਾਡੇ ਨਾਲ ਜੁੜੇ ਹੋਏ ਨੇ ਬੰਦੇ ਤੇ ਉਹਨਾਂ ਨੂੰ ਤੁਸੀਂ।
ਅਸੀਂ ਕੀ ਕਰਨਾ, ਜੇ ਇੱਕ ਕਿੱਲਾ ਮੰਨ ਕੇ ਚੱਲ ਲਾਉਣੀ ਸਬਜ਼ੀ, ਉਹਦੇ ਵਿੱਚ ਅੱਠ ਆਈਟਮਾਂ ਲਾ ਦਈਏ, ਜਿਵੇਂ ਇੱਕ ਗੋਭੀ ਲਾਤੀ, ਗਾਜਰਾਂ ਲਾਤੀਆਂ, ਮੂਲੀਆਂ ਲਾਤੀਆਂ, ਸਲਗਮ ਲਾਤੇ, ਠੀਕ ਹੈ, ਐਵੇਂ ਉਹ ਅੱਠ ਆਈਟਮਾਂ ਲਾ ਦਿੰਦੇ ਅਸੀਂ ਉਹਦੇ ਵਿੱਚ।
ਹਾਂਜੀ। ਜਿਵੇਂ ਹੁਣ ਆਪਾਂ ਤੁਸੀਂ ਗੱਲ ਕੀਤੀ, ਇਹ ਸੁਣੇ ਸੁਣਾਏ ਬੰਦੇ ਸਬਜ਼ੀ ਕਰਨ ਲੱਗ ਜਾਂਦੇ ਨੇ ਵੀ ਇਹ ਤਾਂ ਲਾ ਦੋ ਕਿੱਲਾ ਗੋਭੀ ਦੀ ਲਾ ਦੋ, ਕਿੱਲਾ ਮੂਲੀ ਲਾ ਦੋ, ਫਿਰ ਆਪਾਂ ਦੇਖਦੇ ਹਾਂ ਵੀ ਉਹ ਨੁਕਸਾਨ ਚ ਲਾਸ ਚ ਜਾਂਦੇ ਨੇ, ਜਾਂ ਤਾਂ ਉਹ ਕਹਿੰਦੇ ਨੇ ਬਾਂਹ ਨੇ ਤੁਹਾਨੂੰ ਮਿਲਿਆ ਨਹੀਂ।
ਹਾਂਜੀ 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 ਹਾਂਜੀ।
ਉਹ ਗੱਲ ਦਾ ਕਿਤੇ ਨਾ ਕਿਤੇ ਨੁਕਸਾਨ ਹੈਗਾ ਕਿਸਾਨ ਨੂੰ।
ਨੁਕਸਾਨ ਤਾਂ ਹੈਗਾ ਹੀ। ਮੰਨ ਕੇ ਕਿੱਲਾ ਗੋਭੀ ਲਾਤੀ, ਪਹਿਲਾ ਨੰਬਰ ਤਾਂ ਇਹੀ ਆਇਆ, ਜਦੋਂ ਕਿੱਲਾ ਗੋਭੀ ਲਾਵਾਂਗੇ ਉਹ ਲੱਗੂ ਵੀ ਲੇਬਰ ਨਾਲ, ਜਿਹੜੀ ਗਡਾਈ ਹੋਣੀ ਉਹ ਵੀ ਲੇਬਰ ਨੇ ਕਰਨੀ ਹੈ, ਤੜਾਈ ਉਹ ਵੀ ਲੇਬਰ ਨੇ ਕਰਨੀ ਹੈ, ਠੀਕ ਹੈ।
ਹਾਂਜੀ। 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 ਹਾਂਜੀ।
ਉਹਨੂੰ ਜਦੋਂ ਲੇਬਰ ਜ਼ਿਆਦਾ ਪੈਣ ਲੱਗੀ, ਅੱਛਾ ਜਦੋਂ ਮੰਡੀ ਲੈ ਕੇ ਜਾਊਗਾ ਪਲੱਸ ਉਹਨੂੰ ਰੇਟ ਘੱਟ ਮਿਲਦਾ,
ਹਾਂਜੀ। ਰੇਟ ਘੱਟ ਮਿਲੂ, ਕੁਆਂਟੀਟੀ ਉਹਦੇ ਕੋਲੇ ਵੱਧ ਹੈ।
ਕੁਆਂਟੀਟੀ ਵੱਧ ਹੈ, ਆਪ ਤਾਂ ਵੇਚ ਨਹੀਂ ਸਕਦਾ ਇੰਨੀ ਕੁਆਂਟੀਟੀ, ਉਹਨੂੰ ਮੰਡੀ ਲੈ ਕੇ ਜਾਣੀ ਪਊ।
ਹਾਂਜੀ। ਹਾਂ।
ਜਦੋਂ ਮੰਡੀ ਲੈ ਕੇ ਜਾਊਗਾ ਉੱਥੇ ਵੀ ਰੇਟ ਘੱਟ ਮਿਲਦਾ, ਜਦੋਂ ਉੱਥੇ ਰੇਟ ਘੱਟ ਮਿਲਦਾ ਉਹ ਆਪੇ ਅਗਲਾ ਕਹਿੰਦਾ ਵੀ ਇੰਨੀ ਤਾਂ ਆਪਾਂ ਨੂੰ ਲੇਬਰ ਪਈ ਜਾਂਦੀ ਉੱਥੇ ਪਿੱਛੇ, ਵੀ ਆਪਾਂ ਨੂੰ ਇੱਕ ਰੁਪਿਆ ਕਿੱਲੋ ਮਗਰ ਤੇ ਦੋ ਰੁਪਏ ਕਿੱਲੋ ਮਗਰ ਪਾ ਜਾਂਦੇ, ਨੂੰ ਵਾਹੋ ਯਾਰ ਆਪਾਂ ਹੋਰ ਕੁਝ ਵੀ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਉੱਥੇ ਮਾਰ ਖਾ ਜਾਂਦਾ ਕਿਸਾਨ ਜਦੋਂ ਇਕੱਠਾ ਫਾਹਾ ਲੈਂਦਾ, ਆਪਾਂ ਕਹਿ ਸਕਦੇ ਹਾਂ।
ਜਿਹੜਾ ਛੋਟਾ ਕਿਸਾਨ ਹੈ ਉਹਨੂੰ ਤਾਂ ਇਹੀ ਰਾਏ ਵੀ ਛੋਟੇ ਲੈਵਲ ਤੋਂ ਸ਼ੁਰੂ ਕਰੇ, ਇੱਕ ਦੋ ਕਨਾਲ ਤੋਂ ਸ਼ੁਰੂ ਕਰੇ, ਨਾਲੇ ਤਾਂ ਉਹਨੂੰ ਬੀਆਂ ਦਾ ਭੇਤ ਆ ਜਾਂਦਾ, ਨਾਲੇ ਉਹਨੂੰ ਲਾਉਣ ਦਾ ਭੇਤ ਆ ਜਾਂਦਾ, ਨਾਲੇ ਉਹਨੂੰ ਸੇਲ ਕਰਨ ਦਾ ਭੇਤ ਆ ਜਾਂਦਾ।
ਹਾਂ। ਹਾਂਜੀ। ਹਾਂਜੀ। ਤੁਸੀਂ ਕਹਿਣ ਦਾ ਮਤਲਬ ਜਿਹੜਾ ਇਹ ਸ਼ੁਰੂ ਕੀਤਾ ਸੀ ਖੇਤੀ ਵਾਲਾ ਪ੍ਰੋਜੈਕਟ ਹੈ, ਇਹ ਤੁਸੀਂ ਸਿਰਫ ਇੱਕ ਪਰਿਵਾਰ ਦੀਆਂ ਅੱਖਾਂ ਠੰਡੀਆਂ ਕਰਨ ਵਾਸਤੇ ਕਰਿਆ ਸੀ ਵੀ ਇੱਕ ਵਾਰੀ ਕਿਉਂ ਘਰ ਦੇ ਵਿੱਚ ਚਲੋ ਮਾਹੌਲ ਹੁੰਦਾ, ਤੁਸੀਂ ਬਾਹਰ ਜਾਣਾ ਸੀ, ਘਰੇ ਕੋਈ ਕੰਮ ਕਾਰ ਨਹੀਂ ਕਰ ਰਹੇ ਸੀ, ਉਸ ਟਾਈਮ ਪਰਿਵਾਰ ਦਾ ਕੀ ਮਾਹੌਲ ਸੀਗਾ?
ਹਾਂਜੀ ਹਾਂਜੀ। ਹੂੰ। ਪਰਿਵਾਰ ਨੂੰ ਤਾਂ ਐਂ ਲੱਗਿਆ ਚੱਲ ਵਧੀਆ ਕੰਮ ਕਰਨ ਲੱਗ ਗਿਆ, ਪਰ ਜਦੋਂ ਕੰਮ ਵਧੀਆ ਚੱਲ ਪਿਆ ਫਿਰ ਆਪਾਂ ਛੱਡਦਾ ਖੜਾ ਹੁਣ ਬਾਹਰ ਜਾਣਾ, ਉਧਰੋਂ ਟਰੰਪ ਰਿਪੋਰਟ ਕਰਨ ਲੱਗ ਗਿਆ ਤੇ ਉਧਰੋਂ ਆਪਾਂ ਖਹਿੜਾ ਛੱਡਦਾ ਵੀ ਬਾਹਰ ਜਾਣਾ ਨਹੀਂ।
ਹਾਂਜੀ। ਹਾਂਜੀ।
ਹੁਣ ਪਰਿਵਾਰ ਦੀ ਪੂਰੀ ਸਪੋਰਟ, ਸਾਰਾ ਪਰਿਵਾਰ ਲੱਗ ਕੇ ਅਸੀਂ ਇਹ ਕੰਮ ਕਰਦੇ ਹਾਂ, ਸਬਜ਼ੀ ਸਾਂਝਾ ਪਰਿਵਾਰ ਹੈ, ਸਾਰਾ ਪਰਿਵਾਰ ਲੱਗ ਕੇ ਕੰਮ ਕਰਦੇ ਹਾਂ।
ਸਾਂਝਾ ਪਰਿਵਾਰ ਹੈ ਜੀ। ਹਾਂਜੀ।
ਸਾਰੀ ਸਬਜ਼ੀ ਆਪ ਹੀ ਆਪਣਾ ਲਾਉਣੇ ਆ, ਆਪ ਹੀ ਅਸੀਂ ਕੋਲ ਉਹਦੀ ਸਾਂਭ ਸੰਭਾਲ ਕਰਦੇ ਤੇ ਆਪ ਹੀ ਅਸੀਂ ਸੇਲ ਕਰਦੇ ਹਾਂ।
ਹਾਂਜੀ। ਹੁਣ ਤੁਸੀਂ ਕਿੰਨੀ ਜ਼ਮੀਨ ਤੇ ਇਹ ਸਬਜ਼ੀ ਦੀ ਖੇਤੀ ਜਿਹੜੀ ਕਰ ਰਹੇ ਹੋ?
ਅਸੀਂ ਸਟਾਰਟਿੰਗ ਕੀਤੀ ਸੀ ਦੋ ਕਨਾਲਾਂ ਤੋਂ, ਤੇ ਹੁਣ ਸਾਡੇ ਕੋਲ ਦੋ ਕਿੱਲੇ ਦੋ ਕਨਾਲਾਂ, ਦੋ ਕਿੱਲੇ ਤਿੰਨ ਕਨਾਲਾਂ ਵਿੱਚ ਜਿਹਦੇ ਵਿੱਚ ਆਲੂ ਨੇ, ਲਸਣ ਨੇ, ਗੋਭੀ, ਤੇ ਗਾਜਰਾਂ ਨੇ ਤੇ ਮੇਥੇ ਸੀਗੇ, ਗਾਜਰ ਪਛੇਤੀ ਵੀ ਲੱਗੀ ਹੋਈ, ਗੇਤੀ ਵੀ ਲੱਗੀ ਹੋਈ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਜਿਹੜੀ ਅਸੀਂ ਹੁਣ ਜਿਹੜੀਆਂ ਗਰਮੀਆਂ ਵਾਲੀ ਸਬਜ਼ੀਆਂ ਉਹਨੂੰ ਤੁਸੀਂ ਤੁਹਾਨੂੰ ਦਿਖਾ ਦਿਆਂਗੇ, ਉਹ ਲਾਉਣ ਸ਼ੁਰੂਆਤ ਕਰ ਦਿੱਤੀ ਅੱਜ ਦੀ।
ਠੀਕ ਹੈ ਜੀ। ਮੰਨ ਕੇ ਚਲੋ ਤੁਸੀਂ ਇਹਦੀ ਫਸਲ ਦੀ ਥਿਉਰੀ ਸਮਝ ਲਈ ਸਬਜ਼ੀ ਦੀ, ਜਿਵੇਂ ਗੇਤੀ ਤੇ ਪਛੇਤੀ ਤੁਸੀਂ ਗੱਲ ਕਰੀ ਹੈ, ਵੀ ਉਹ ਤੁਸੀਂ ਉਹਦੀ ਸਮਝ ਲਈ ਉਹਦੀ ਮੇਨ ਤੇ ਵੀ ਜਿਵੇਂ ਰੈਗੂਲਰ ਆਪਣੇ ਕੋਲੇ ਜ਼ਿਆਦਾ ਕੁਆਂਟੀਟੀ ਸਬਜ਼ੀ ਨਾ ਹੋਵੇ, ਥੋੜੀ ਚ ਹੋਵੇ ਜਿੰਨੀ ਕੁ ਆਪਾਂ ਖੁਦ ਵੇਚ ਸਕੀਏ।
ਹਾਂਜੀ ਹਾਂਜੀ।
ਇਹ ਤੁਸੀਂ ਥਿਉਰੀ ਨੂੰ ਸਮਝ ਚੁੱਕੇ ਹੋ।
ਇਹ ਥਿਉਰੀ ਦੋ ਗੱਲਾਂ ਹੁੰਦੀਆਂ ਨੇ, ਜਿਹੜੀ ਤੁਸੀਂ ਆਪ ਵੇਚਣੀ ਹੈ ਉਹ ਤੇ ਕਦੇ ਚੀਜ਼ ਸਸਤੀ ਹੁੰਦੀ ਹੋਈ ਨਹੀਂ।
ਹਾਂਜੀ ਹਾਂਜੀ।
ਸਸਤੀ ਉਹ ਹੁੰਦੀ ਹੈ ਚੀਜ਼, ਜੇ ਮੰਨ ਕੇ ਚਲੋ ਕਿਸੇ ਨੇ ਦੋ ਕਿੱਲੇ ਗੋਭੀ ਲਾ ਲਈ, ਦੋ ਕਿੱਲੇ ਗੋਭੀ ਮੰਡੀ ਤੁਰ ਗਈ ਹਨਾ, ਉਹਦੇ ਲੈਣ ਵਾਲੇ ਵਪਾਰੀ ਘੱਟ ਨੇ, ਵੇਚਣ ਵਾਲੇ ਜ਼ਿਆਦਾ ਨੇ, ਉਹਦਾ ਰੇਟ ਘਟੂਗਾ ਘਟੂਗਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਘਟੂਗਾ ਘਟੂਗਾ ਬਿਲਕੁਲ।
ਜਦੋਂ ਉੱਥੇ ਕੁਆਂਟੀਟੀ ਘਟ ਗਈ, ਵਪਾਰੀ ਵੱਧ ਗਏ, ਫਿਰ ਉਹ ਰੇਟ ਵਧੂਗਾ ਵਧੂਗਾ।
ਹਾਂਜੀ। ਹੂੰ, ਵਧੂਗਾ ਹੀ ਵਧੂਗਾ।
ਜਿਹਨੇ ਆਪ ਵੇਚਣਾ, ਮੰਨ ਕੇ ਅਸੀਂ ਆਪ ਵੇਚਣਾ, ਮੰਨ ਕੇ ਤਾਂ ਉੱਥੋਂ ਕੋਈ ਗੋਭੀ ਲੈ ਕੇ ਆਇਆ ਦੋ ਰੁਪਏ ਕਿਲੋ, ਮੰਨ ਕੇ ਚਲੋ ਗੋਭੀ ਦੋ ਰੁਪਏ ਕਿਲੋ ਲੈ ਕੇ ਆਇਆ, ਉਹ ਇਹ ਤਾਂ ਹੈ ਨਹੀਂ ਵੀ ਇੱਥੇ ਆ ਕੇ ਪੰਜ ਰੁਪਏ ਕਿਲੋ ਵੇਚ ਦੂਗਾ, ਵੇਚੂਗਾ ਉਹ ਵੀ ਤੀਹ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਵੀ ਜੇ ਅੱਜ ਦੋ ਰੁਪਏ ਕਿਲੋ ਮਿਲ ਗਈ, ਕੱਲ ਨੂੰ ਥੋੜਾ ਵੀ ਦੋ ਰੁਪਏ ਕਿਲੋ ਮਿਲੂਗੀ, ਕੱਲ ਨੂੰ ਉਹਦੀ ਕੁਆਂਟੀਟੀ ਘਟ ਗਈ, ਕੱਲ ਨੂੰ ਦਸ ਰੁਪਏ ਕਿਲੋ ਮਿਲੂਗੀ ਉੱਥੇ, ਤੇ ਵੇਚਣੀ ਉਹਨੇ ਫਿਰ ਵੀਹ ਰੁਪਏ ਕਿਲੋ ਹੈ।
ਹਾਂਜੀ, ਠੀਕ ਹੈ ਜੀ। ਹੁਣ ਤੁਸੀਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਜਿਹੜੀਆਂ ਮੰਨ ਕੇ ਚਲੋ ਇੱਥੇ ਆਪਣੇ ਖੇਤ ਦੇ ਵਿੱਚ ਲਾਈਆਂ ਹੋਈਆਂ?
ਹੁਣ ਹੁਣ ਦੇ ਟਾਈਮ ਹੁਣ ਆਪਣੇ ਕੋਲ ਲਸਣ ਹੈ, ਆਲੂ ਹੈ, ਗੋਭੀ ਹੈ, ਗਾਜਰਾਂ ਨੇ, ਠੀਕ ਹੈ ਜੀ, ਤੇ ਪਛੇਤੀ ਗਾਜਰ ਹੈ।
ਹਾਂਜੀ ਹਾਂਜੀ
ਉਸ ਤੋਂ ਅੱਗੇ ਜਿਹੜੀ ਅਸੀਂ ਲਾ ਰਹੇ ਹਾਂ, ਭਿੰਡੀ ਲਾ ਦਿੱਤੀ ਹੈ, ਚੌਲਾ ਲਾ ਦਿੱਤਾ ਹੈ, ਖੀਰਾ ਤੇ ਤਰ, ਤੇ ਉਸ ਤੋਂ ਬਾਅਦ ਲਾ ਲਾਂਗੇ ਅਸੀਂ ਖਰਬੂਜਾ ਹਨਾ, ਇਹਦਾ ਆਪਣਾ ਪੇਠਾ ਤੇ ਕੱਦੂ।
ਜੀ ਹਾਂਜੀ। ਤੇ ਜਿਵੇਂ ਤੁਹਾਡੇ ਨਾਲ ਤੁਸੀਂ ਪਿੰਡਾਂ ਦੇ ਵਿੱਚ ਆਪਣੇ ਲੋਕਲ ਬੰਦਿਆਂ ਨੂੰ ਸਬਜ਼ੀ ਵੇਚਦੇ ਹੋ, ਤੁਸੀਂ ਇਹ ਵੀ ਕੋਸ਼ਿਸ਼ ਰੱਖਦੇ ਹੋ ਵੀ ਆਰਗੈਨਿਕ ਆਪਾਂ ਬਿਨਾਂ ਰੇਹ ਸਪਰੇ ਤੋਂ ਪੇਸ਼ ਕਰੀਏ ਜਿੰਨਾ ਘੱਟ ਹੋ ਸਕੇ?
ਹਾਂਜੀ। ਨਹੀਂ ਨਹੀਂ, ਅਸੀਂ ਉਹ ਆਰਗੈਨਿਕ ਨਹੀਂ ਕਹਿ ਸਕਦੇ, ਰੇਹ ਸਪਰੇਅ ਤਾਂ ਪੈਂਦੀ, ਪਰ ਅਸੀਂ ਜਿਵੇਂ ਇਹ ਆਪ ਚੀਜ਼ ਖਾਣੀ ਹੁੰਦੀ ਹੈ, ਉਹੀ ਆਪਾਂ ਸੇਲ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਨਾਂ ਕੁ ਕੁਆਂਟੀਟੀ ਪਾਈ ਦੀ, ਜਿਵੇਂ ਹੁਣ ਲਸਣ ਸਾਡਾ, ਲਸਣ ਦੇ ਵਿੱਚ ਜ਼ਿਆਦਾ ਅਸੀਂ ਸਵਾਹ ਵਰਤਦੇ ਹਾਂ, ਜਿਹੜੀ ਆਪਣੀ ਚੁੱਲ੍ਹਿਆਂ ਦੀ ਸਵਾਹ ਹੁੰਦੀ ਹੈ, ਜ਼ਿਆਦਾ ਇਹ ਪਾਉਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਹੂੰ,
ਜਿਹੜੀ ਯੂਰੀਆ ਪਾਣੀ ਹੈ ਜਾਂ ਅਸੀਂ ਡੀਏਪੀ ਪਾਣੀ, ਉਨੀ ਪਾਉਣਾ ਕੁਆਂਟੀਟੀ ਜਿੰਨੇ ਬਿਨਾਂ ਸਰਦਾ ਨਹੀਂ ਹੈਗਾ।
ਵੀ ਬਿਲਕੁਲ ਨਹੀਂ ਸਰਦਾ।
ਮੰਨ ਕੇ ਹੁਣ ਆਲੂ ਲਾਉਣੇ ਨੇ, ਆਲੂ ਦੇ ਵਿੱਚ ਤਾਂ ਪੰਜ ਪੰਜ ਛੇ ਛੇ ਗੱਟੇ ਡੀਏਪੀ ਪੈ ਜਾਂਦੀ ਹੈ।
ਹਾਂਜੀ ਹਾਂਜੀ,
ਅਸੀਂ ਦੋ ਗੱਟੇ, ਇੱਕ ਗੱਟਾ ਤਾਂ ਕਣਕ ਦੀ ਵੀ ਪੈ ਜਾਂਦਾ, ਅਸੀਂ ਦੋ ਗੱਟੇ ਪਾਏ ਨੇ ਬਸ, ਤੇ ਦੋ ਗੱਟੇ ਮਤਲਬ ਯੂਰੀਆ ਦੇ ਪਾਏ ਨੇ।
ਬਿਲਕੁਲ ਜੀ। ਹਾਂਜੀ ਹਾਂਜੀ
ਇਹਦੇ ਜਿਹੜੇ ਆਲੂ ਵਧੀਆ ਜਿਹੜੇ ਤਿੰਨ ਸੌ ਗੱਟਾ ਕੱਢਦੇ ਨੇ, ਉਹਦੇ ਤਿੰਨ ਤਿੰਨ ਚਾਰ ਚਾਰ ਗੱਟੇ ਤਾਂ ਪਾ ਦਿੰਦੇ ਡੀਏਪੀ ਦੇ, ਤਿੰਨ ਤਿੰਨ ਚਾਰ ਚਾਰ ਗੱਟੇ ਪੈ ਜਾਂਦੇ ਨੇ ਉਹਦੇ ਡੀ।
ਹਾਂਜੀ। ਉਹ ਤਾਂ ਮਿੱਟੀ ਦਾ ਰੰਗ ਬਦਲ ਦਿੰਦੇ ਨੇ ਜੀ, ਇੰਨੀ ਖਾਦ ਪੈਂਦੀ ਹੈ ਮਿੱਟੀ ਦਾ ਰੰਗ ਬਦਲ ਜਾਂਦਾ ਫੁੱਲ।
ਹਾਂਜੀ, ਤੁਸੀਂ ਉਸ ਤੋਂ ਬਾਅਦ ਉਹ ਲਾਉਂਦੇ ਨੇ, ਆਹ ਆਪਣਾ ਮੱਕੀ ਲਾਉਂਦੇ ਨੇ।
ਹਾਂਜੀ, ਬਿਲਕੁਲ।
ਮੱਕੀ ਦਾ ਕੱਦ ਕਿੱਥੇ ਕਿੱਥੇ ਜਾਂਦਾ, ਉਹ ਜਿਹੜਾ ਪਹਿਲਾਂ ਪਿਆ ਹੁੰਦਾ ਸਿਸਟਮ ਉਹ ਹੁੰਦਾ, ਤੇ ਬਾਕੀ ਹੋਰ ਪਾ ਦਿੰਦੇ ਨੇ, ਤਾਂ ਹੀ ਮੱਕੀ ਵੱਡੀ ਵੱਡੀ ਹੁੰਦੀ ਹੈ।
ਹਾਂ, ਉਹੀ ਮੱਕੀ ਨੂੰ ਉਹੀ ਬਹੁਤ ਰੰਗ। ਬਿਲਕੁਲ ਜੀ।
ਜਦੋਂ ਜਿਹੜੀ ਚੀਜ਼ 'ਚ ਥੋੜਾ ਸਮਾਨ ਮਿਲੂਗਾ, ਉਹ ਵੇਖਿਓ ਉਹਦੀ ਜਿਹੜੀ ਬਣਤਰ ਉਹ ਵੀ ਥੋੜੀ ਕੁਆਲਿਟੀ ਘੱਟ ਹੋਊਗੀ, ਅਗਲਾ ਕਹਿੰਦਾ ਇਹਦੀ ਕੁਆਲਿਟੀ ਸੋਹਣੀ ਨਹੀਂ ਹੈਗੀ ਹਨਾ।
ਹਾਂਜੀ
ਜਦੋਂ ਪਾ ਪਾ ਰਿਹਾ ਸਪਰੇ, ਜਿਹੜਾ ਹੁਣ ਆਪਣਾ ਬੈਂਗਣੀ ਜਾਂ ਬੈਂਗਣ ਹੈ ਨਾ, ਇਹ ਸਪਰੇਅ ਤੋਂ ਬਿਨਾਂ ਹੁੰਦਾ ਹੀ ਨਹੀਂ।
ਹਾਂਜੀ, ਹਾਂ ਬਿਲਕੁਲ ਜੀ।
ਤੇ ਲੋਕ ਕਹਿੰਦੇ ਨੇ ਯਾਰ ਇਹ ਸਾਡੀ ਕੁਆਲਿਟੀ ਵਧੀਆ, ਕੁਆਲਿਟੀ ਤਾਂ ਆਪੇ ਵਧੀਆ, ਜਦੋਂ ਰੇਹ ਸਪਰੇਅ ਕਰ ਕਰਕੇ ਕਰਿਆ ਉਹ, ਉਹਨੂੰ ਸੁੰਡੀ ਪੈਣੀ ਗਰਮੀ ਦੇ ਵਿੱਚ ਜਿੰਨਾ ਇਹਨੂੰ ਸੁੰਡੀ ਪੈਂਦੀ ਹੈ ਆਪਣਾ ਬੈਂਗਣ ਜਾਂ ਬੈਂਗਣੀ ਨੂੰ, ਇੰਨੀ ਕਿਸੇ ਚੀਜ਼ ਨੂੰ ਪੈਂਦੀ ਨਹੀਂ ਹੈਗੀ।
ਹੂੰ, ਹਾਂਜੀ ਹਾਂਜੀ। ਉਹੀ ਜਿਵੇਂ ਇੱਕ ਆਪਾਂ ਇੱਕ ਵੀਡੀਓ ਆਪਾਂ ਪਹਿਲਾਂ ਦੇਖੀ ਸੀ, ਆਪਣੇ ਬਹੁਤ ਹੀ ਨਾਮੀ ਪੱਤਰਕਾਰ ਨੇ ਇੱਕ ਉਹਨਾਂ ਨੇ ਕਿਹਾ ਜੀ, ਕਹਿੰਦੇ ਜੇ ਤੁਸੀਂ ਬਾਜ਼ਾਰ ਚੋਂ ਸਬਜ਼ੀ ਲੈਣੀ ਹੈ ਨਾ, ਜਿਹੜੇ ਬਦਾਮ ਦੇ ਵਿੱਚ ਸੁੰਡੀ ਆ ਉਹ ਖਰੀਦ ਲਓ, ਜੇ ਉਹ ਸੁੰਡੀ ਜਿਉਂਦੀ ਹੈ ਤਾਂ ਮਤਲਬ ਉਹ ਤੁਹਾਨੂੰ ਵੀ ਜਿਉਂਦਾ ਰੱਖ ਸਕਦੀ ਹੈ।
ਹਾਂ, ਹਾਂ, ਜਿਉਂਦਾ ਰੱਖ ਸਕਦੀ ਹੈ।
ਬਿਲਕੁਲ ਹਾਂਜੀ। ਤੇ ਹੁਣ
ਦੁਨੀਆ ਅੱਜ ਕੱਲ੍ਹ ਇਹ ਇਹ ਤਾਂ ਸਮਝਦੀ ਨਹੀਂ ਹੈਗੀ। ਅਗਲਾ ਕਹਿੰਦਾ ਵੀ ਆਹ ਫੁੱਲ ਸੋਹਣਾ ਹੈ।
ਹਾਂਜੀ।
ਸੋਹਣਾ ਉਹਨੇ ਕਰਿਆ ਹੋਇਆ ਦਵਾਈਆਂ ਪਾ ਪਾ ਕੇ।
ਕਰਿਆ ਬਿਲਕੁਲ ਹਾਂਜੀ।
ਜਿਹੜੀ ਜਿਹੜੀ ਚੀਜ਼ ਆਮ ਆਮ ਹੋਊਗੀ ਨਾ, ਉਹਦੀ ਤਾਂ ਵੇਖੋ ਬਣਤਰ ਇੰਨੀ ਨਹੀਂ। ਜਿਹੜਾ ਤੁਸੀਂ ਆਪ ਵੇਖ ਲਓ, ਜਿਹੜਾ ਬੰਦਾ ਕੰਮ ਕਰਦਾ ਉਹ ਲਿਬੜਿਆ ਤੇ ਬੜਾ ਹੀ ਰਹਿੰਦਾ ਹੁੰਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜਿਹੜੇ ਬੰਦੇ ਨੇ ਕੰਮ ਨਹੀਂ ਕਰਿਆ, ਉਹ ਚਿੱਟੇ ਕੱਪੜੇ ਪਾਏ ਹੋਣ, ਪੱਗ ਬੰਨੀ ਹੋਈ ਟੌਪ ਦੀ, ਉਹ ਆਪੇ ਸਾਫ਼ ਰਹਿਣਾ।
ਹਾਂ, ਉਹਨੇ ਆਪਦੀ ਲਿਸ਼ਕ ਤੇ ਖਰਚ ਕਰਿਆ ਹੁੰਦਾ, ਲਿਸ਼ਕਣ ਤੇ ਖਰਚ ਕਰਿਆ।
ਕਰਦੇ ਖਰਚ ਕਰਿਆ,
ਹੋ ਸਕਦਾ ਉਹ ਬਾਡੀ ਵਾਈਜ਼ ਤਾਂ ਉਹ ਕੰਮ ਵਾਲੇ ਬੰਦੇ ਦਾ ਮੁਕਾਬਲਾ
ਮੈਂ ਕੰਮ ਇੱਕ ਦਿਨ ਨਹੀਂ ਕੱਟ ਸਕਦਾ ਉਹਦੇ ਕੰਮ ਵਾਲੇ ਬੰਦੇ ਨਾਲ ਤਾਂ।
ਨਹੀਂ ਕਰ ਸਕਦਾ ਸਹੀ, ਉਹ ਲਿਸ਼ਕੀ ਹੁੰਦੀ ਹੈ,
ਲਿਸ਼ਕੀ ਹੁੰਦੀ ਗਲੀ, ਉਹਦਾ ਆਪਦੇ ਪੈਸਾ ਲਾਇਆ ਹੁੰਦਾ। ਉਹੀ ਗੱਲ ਸਬਜ਼ੀ ਦੀ ਆਪਣੀ।
ਹਾਂਜੀ ਹਾਂਜੀ।
ਜਿੱਥੇ ਖਰਚਾ ਹੋਇਆ ਹੋਊ, ਜਿੱਥੇ ਰੇਹ ਸਪਰੇ ਉਹ ਸੋਹਣੀ ਵੀ ਹੋਊਗੀ, ਜਿਹਦੀ ਜਿਹੜੀ ਮਾੜੀ ਬਣਤਰ ਘੱਟ ਹੋਊਗੀ, ਉਹ ਸਮਝ ਲਾ ਵੀ ਇੱਥੇ ਰੇਹ ਸਪਰੇ ਘੱਟ ਪਿਆ ਹੋਇਆ।
ਤੇ ਹੁਣ ਤੁਹਾਨੂੰ ਇਸ ਗੱਲ ਤੇ ਪਛਤਾਵਾ ਹੁੰਦਾ ਵੀ ਆਪਾਂ ਨੱਬੇ ਲੱਖ ਦਾ ਰਿਸਕ ਲੈ ਕੇ ਹੋ ਸਕਦਾ ਆਪਾਂ ਆਪਣੀ ਜੱਦੀ ਪੁਸ਼ਤੀ ਜ਼ਮੀਨ ਵੀ ਗਵਾ ਲੈਂਦੇ, ਵੀ ਹੁਣ ਆਪਾਂ ਸਿੱਧੇ ਰਾਹ ਤੇ ਆਏ ਹਾਂ, ਵੀ ਇਹ ਕੰਮ ਸਹੀ ਹੈ?
ਜੋ ਕਰਦਾ ਹੈ ਮਹਾਰਾਜ ਚੰਗੇ ਵਾਸਤੇ ਕਰਦਾ ਹੁੰਦਾ।
ਹਾਂਜੀ।
ਹਨਾ, ਮੈਨੂੰ ਇਸ ਲਾਈਨ ਤੇ ਲੈ ਕੇ ਆਂਦਾ ਖੇਤੀ, ਜਿਵੇਂ ਕਿ ਮੈਂ ਇਹ ਖੇਤ ਤੋਂ ਇਹ ਕੰਮ ਤੋਂ ਬਹੁਤ ਚੱਲਦਾ ਹੁੰਦਾ ਸੀਗਾ। ਮੈਨੂੰ ਘਰ ਦੇ ਕਹਿੰਦੇ ਆਹ ਕੰਮ ਕਰਨਾ, ਮੈਂ ਛੱਡ ਪਰਾਂ ਯਾਰ, ਆਪਾਂ ਬਾਹਰ ਤੁਰ ਜਾਣਾ। ਮੈਂ ਇਹ ਤੋਂ ਪਹਿਲਾਂ ਜੋਬਾਂ ਹੀ ਕੀਤੀਆਂ ਨੇ, ਮੈਂ ਘੱਟ ਘਰੇ ਬਹੁਤ ਰਿਹਾ।
ਹਾਂਜੀ।
ਪਹਿਲਾਂ ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਚੰਡੀਗੜ੍ਹ ਹਾਈ ਕੋਰਟ ਦੀ ਗੱਡੀ ਜਾਈ, ਫਿਰ ਲਾਂਟੇ ਮਾਲ 'ਚ ਕੰਮ ਕੀਤਾ, ਟੈਕਸੀ ਚਲਾਈ।
ਹਾਂਜੀ।
ਘਰ ਮੈਂ ਬਹੁਤ ਘੱਟ ਰਿਹਾ।
ਹਾਂਜੀ।
ਤੇ ਪਰ ਜਿਹੜੀ ਸਕੋਪ ਹੁਣ ਸਬਜ਼ੀ ਦੇ ਵਿੱਚ ਇਹਦੇ ਤੋਂ ਬਾਅਦ ਹੈ ਨਹੀਂ। ਹੁਣ ਮੰਨ ਕੇ ਚਲੋ ਕਰੋਨਾ ਆ ਗਿਆ ਸੀ ਹਨਾ, ਸਾਰਾ ਕੁਝ ਹੀ ਬੰਦ ਹੋ ਗਿਆ ਸੀ।
ਹਾਂਜੀ, ਬਿਲਕੁਲ ਹਾਂਜੀ।
ਨਾ ਬੰਦ ਹੋਇਆ ਸੀ ਦੁੱਧ ਵਿਕਣਾ, ਨਾ ਸਬਜ਼ੀਆਂ ਬੰਦ ਹੋਈਆਂ, ਇਹੀ ਦੋਨੇ ਕੰਮ ਨੇ ਆਪਣੇ।
ਹਾਂ, ਸਬਜ਼ੀ ਬੰਦ ਹੋਈ।
ਸਾਡੀਆਂ ਕੰਪੈਨਾਂ ਗਈਆਂ ਸੀ ਐਮਪੀ ਦੇ ਵਿੱਚ, ਉੱਥੇ ਡੀਸੀਆਂ ਨੇ ਇਹ ਆਰਡਰ ਕਰਤਾ ਵੀ ਕੰਪੈਨਾਂ ਚੱਲਣਗੀਆਂ, ਤੇਲ ਵੀ ਕੰਪੈਨਾਂ ਨੂੰ ਮਿਲਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਡੀਸੀਆਂ ਦੇ ਆਰਡਰ ਤੇ।
ਹਾਂਜੀ।
ਤੇ ਕੰਪੈਨਾਂ ਡੀਸੀਆਂ ਕੋਲ ਜਾ ਕੇ ਧਰਨਾ ਲਾ ਲਿਆ ਵੀ ਤੁਸੀਂ ਕੰਪੈਨਾਂ ਬੰਦ ਕਰਤੇ, ਜਿਹੜੇ ਉੱਥੋਂ ਦੇ ਐਮਪੀ ਦੇ ਲੋਕਲ ਲੋਕ ਸੀਗੇ, ਸਾਡੀਆਂ ਫਸਲਾਂ ਦੇ ਖਰਾਬ ਹੋ ਜਾਣਗੀਆਂ।
ਹਾਂਜੀ।
ਉਹ ਡੀਸੀਆਂ ਨੇ ਆਰਡਰ ਕਰਤਾ ਵੀ ਜਿਹੜੀਆਂ ਕੰਪੈਨਾਂ ਹੋਣਗੀਆਂ, ਹਾਰਵੈਸਟਰ ਕਹਿੰਦੇ ਨੇ ਉੱਥੇ, ਵੀ ਹਾਰਵੈਸਟਰ ਨੂੰ ਡੀਜ਼ਲ ਵੀ ਦਿਓ ਤੇ ਜਿਹੜੇ ਇੱਥੇ ਵੱਢਦੇ ਨੇ ਇਹਨਾਂ ਨੂੰ ਜਿਹੜਾ ਰਾਸ਼ਨ ਪਾਣੀ ਉਹ ਵੀ ਦਿਓ,
ਹਾਂਜੀ, ਇਹਨਾਂ ਨੂੰ ਥੋੜੀ ਮੋਟੀ ਛੂਟ ਵੀ ਦਿਓ ਤੁਰਨ ਫਿਰਨ ਦੀ। ਹਾਂ, ਇਹ
ਛੂਟ ਸਾਡੇ ਡੀਸੀ ਨੇ ਉਹ ਲੈਟਰ ਕੱਢ ਕੇ ਦੇ ਦਿੱਤੇ ਸੀ, ਅਸੀਂ ਉਹ ਆਪਣੇ ਕੰਪੈਨਾਂ ਦੇ ਅੱਗੇ ਤੇ ਮੋਟਰਸਾਈਕਲ ਦੇ ਅੱਗੇ ਲਾ ਲਏ ਸੀਗੇ ਉਹ, ਜਿਹੜੇ ਉਹਨਾਂ ਨੇ ਪੇਪਰ ਕੱਢ ਕੇ ਤੁਹਾਨੂੰ ਲੈਟਰ ਕੱਢ ਕੇ ਦਿੱਤੇ ਸੀ।
ਹਾਂਜੀ।
ਸਾਨੂੰ ਛੂਟ ਸੀ ਪੂਰੀ ਉੱਥੇ।
ਹਾਂਜੀ।
ਤੇ ਇਹ ਕੰਮ ਜਿਹੜੇ ਇਹ ਕੰਮ ਜਿਹੜਾ ਖੇਤੀ ਵਾਲਾ ਧੰਦਾ, ਇਹ ਤਾਂ ਚਾਹੇ ਕੁਛ ਮਰਜ਼ੀ ਹੋ ਜਾਏ ਬੰਦ ਹੋਣ ਵਾਲਾ ਹੈ ਹੀ ਨਹੀਂ।
ਬਿਲਕੁਲ ਹਾਂਜੀ।
ਇਹ ਜੀ ਸਕੋਪ ਹੀ ਸਕੋਪ ਹੈ, ਜਿੰਨਾ ਮਰਜ਼ੀ ਕਰੀ ਜਾਓ। ਇਹ ਆਪਣਾ ਅੱਛਾ ਜਿਹੜੀ ਜੌਬ ਦੇ ਵਿੱਚ ਜਿਹੜੀ ਸੈਲਰੀ ਤੁਹਾਡੀ ਹਜ਼ਾਰ ਵਾਧੂ, ਦੋ ਹਜ਼ਾਰ ਵਾਧੂ, ਇਹ ਬਿਜ਼ਨਸ ਹੈ।
ਹਾਂਜੀ,
ਅਸੀਂ ਦੋ ਕਰਾਉਣ ਜਾ ਕੇ ਢਾਈ ਕਿੱਲੇ ਕਰ ਲਿਆ ਜਾ।
ਬਿਲਕੁਲ ਜੀ। ਬਾਕੀ ਜਿਹੜਾ ਬਾਈ ਜਿਹੜੀ ਹਿੰਮਤ ਹੈ ਤੁਸੀਂ ਕਰੀ ਹੈ, ਵੇਚਣ ਵਾਲਾ ਕੰਮ ਤੁਹਾਨੂੰ ਆਪਦੇ ਹੱਥ 'ਚ ਲੈਣਾ ਪਊਗਾ।
ਹਾਂਜੀ, ਵੇਖੋ ਜੀ, ਕਾਮਯਾਬੀ ਤਾਂ ਹੈ।
ਹਾਂਜੀ।
ਜੇ ਤੁਸੀਂ ਕੰਡਾ ਤੱਕੜੀ ਆਪ ਫੜ ਲਈ, ਕੰਡਾ ਵੱਟਾ ਆਪ ਫੜ ਲਿਆ ਤਾਂ ਸਕੋਪ ਹੈ ਇਸ ਚੀਜ਼ 'ਚ।
ਹਾਂਜੀ,
ਜੇ ਤੁਸੀਂ ਆਖੋ ਵੀ ਆਪਾਂ ਲਈ ਲਿਸ਼ਕ ਪੂਛ ਕੇ ਜਾਈਏ ਉੱਥੇ ਮੰਡੀ ਦੇਖਦੀ ਜਿਹੜਾ ਆਊਗਾ ਰੇਟ, ਫਿਰ ਉਹਦਾ ਰੇਟ ਹੋਊ ਜਿਹੜਾ ਆਊਗਾ ਆਪਣਾ।
ਹਾਂ ਬਿਲਕੁਲ।
ਇੱਥੇ ਜਦੋਂ ਆਪਾਂ ਵੇਚਣ ਜਾਵਾਂਗੇ ਆਪਣਾ ਰੇਟ ਹੋਊਗਾ, ਦੋ ਗੱਲਾਂ ਨੇ।
ਆਪਣਾ ਰੇਟ ਹੋਊਗਾ ਜੀ। ਬਾਕੀ ਲੋਕਾਂ ਨੂੰ ਆਪਣੇ ਤੇ ਵਿਸ਼ਵਾਸ ਵੀ ਹੈ, ਜਦੋਂ ਆਪਣੇ ਲੋਕਲ ਏਰੀਆ ਆਪਾਂ ਜਾਣ ਪਛਾਣ ਦੇ ਲੋਕਾਂ ਨੂੰ ਵੇਚ ਰਹੇ ਹਾਂ, ਕੁਝ ਵਿਸ਼ਵਾਸ ਵੀ ਹੈ। ਜਿਵੇਂ ਆਪਾਂ ਕਿਹਾ, ਆਪਾਂ ਕੋਈ ਝੂਠ ਵਾਲੀ ਗੱਲ ਨਹੀਂ ਕੀਤੀ ਵੀ ਦੇਖੋ ਆਪਾਂ ਜਮਾਂ ਆਰਗੈਨਿਕ ਕਹਿੰਦੇ ਨਹੀਂ, ਬਹੁਤ ਘੱਟ ਕੋਸ਼ਿਸ਼ ਕਰਦੇ ਹਾਂ, ਝੂਠ ਮਾਰ ਕੇ ਵੀ ਨਹੀਂ ਆਪਾਂ ਵੇਚ ਰਹੇ, ਬਿਲਕੁਲ ਰੀਅਲ ਜੀ ਗੱਲ ਬਾਤ ਆ, ਕਹਿ ਨਹੀਂ ਰਹੇ।
ਵਿਸ਼ਵਾਸ। ਹਾਂ, ਨਹੀਂ ਆਰਗੈਨਿਕ ਤਾਂ ਆਪਾਂ ਕਹਿ ਹੀ ਨਹੀਂ ਰਹੇ ਵੀ ਆਰਗੈਨਿਕ ਹੈ।
ਹਾਂਜੀ ਹਾਂਜੀ,
ਆਰਗੈਨਿਕ ਤਾਂ ਬਾਈ ਜੇ ਮੰਨ ਕੇ ਚੱਲ ਦੂਜੇ ਕਿੱਲਿਆਂ ਚੋਂ ਮੰਨ ਕੇ ਚੱਲ ਦਸ ਕਿੱਲਿਆਂ ਦੀ ਫਸਲ ਨਿਕਲੂ ਨਿਕਲੂਗੀ, ਉਦੋਂ ਉਦੋਂ ਦਸ ਕਿੱਲਿਆਂ ਵਾਲੀ ਇੱਕ ਕਿੱਲੇ ਹੀ ਨਿਕਲੂਗੀ,
ਬਿਲਕੁਲ ਨਿਕਲੂ। ਇੰਨਾ ਰੇਟ ਕੋਈ ਨਹੀਂ ਦੇ ਸਕਦਾ, ਨਹੀਂ ਦੇ ਸਕਦਾ,
ਨਹੀਂ ਦੇ ਸਕਦਾ ਰੇਟ। ਫਿਰ ਉਹ ਜਦੋਂ ਰੇਟ ਨਹੀਂ ਫਸਲ ਨਿਕਲਦੀ ਫਿਰ ਰੇਤ ਸਪਰੇ ਦਾ ਅਗਲਾ ਪਾਉਣੀ ਪਿਆ।
ਫਿਰ ਆਪੀ ਵਾਹੁਣੀ ਪੈਣੀ ਹੈ।
ਅੱਛਾ, ਦੋ ਗੱਲਾਂ ਨੇ ਮੰਨ ਕੇ ਇਹਦੇ ਵਿੱਚ, ਜਦੋਂ ਆਪਾਂ ਸੰਗ ਲਾ ਲਈ ਆਪਦੀ, ਆਪਦਾ ਵੇਚਣ ਲੱਗ ਗਏ ਪ੍ਰੋਡਕਟ ਆਪ, ਤਾਂ ਫਾਇਦਾ ਤਾਂ ਹੋਊਗਾ।
ਬਿਲਕੁਲ ਹਾਂਜੀ ਹਾਂਜੀ ਹਾਂਜੀ
ਅੱਛਾ, ਦੂਜਾ ਨੰਬਰ ਇਹ ਜਿਹੜੇ ਨੇੜੇ ਨੇੜੇ ਦੇ ਪਿੰਡਾਂ ਵਾਲੇ ਨੇ ਨਾ, ਉਹਨਾਂ ਨੂੰ ਇਹ ਪਤਾ ਹੈ ਵੀ ਜਿਹੜੀ ਸਬਜ਼ੀ ਅੱਜ ਤਿੰਨ ਘੰਟਿਆਂ ਬਾਅਦ ਸਾਡੀ ਰਸੋਈ 'ਚ ਪਹੁੰਚ ਗਈ, ਉਹੀ ਸਬਜ਼ੀ ਵਰਗੀ ਰੀਸ ਨਹੀਂ।
ਹਾਂਜੀ,
ਜਿਹੜੀ ਮੰਡੀ 'ਚੋਂ ਲੈਣੀ ਹੈ ਉਹ ਤਾਂ ਚੌਵੀ ਘੰਟੇ ਲੰਘ ਜਾਂਦੇ ਨੇ, ਠੀਕ ਹੈ।
ਬਿਲਕੁਲ ਜੀ।
ਇਹ ਅਸੀਂ ਅੱਜ ਮੰਨ ਕੇ ਚੱਲ ਤੋੜੀ ਨੌ ਵਜੇ ਤੋੜਨ ਲੱਗ ਗਏ, ਬਾਰਾਂ ਵਜੇ ਅਸੀਂ ਜਾ ਕੇ, ਜਿਹੜੀ ਸਿਆਲ ਵਾਲੀ ਸਬਜ਼ੀ ਹੈ, ਬਾਰਾਂ ਵਜੇ ਜਾ ਕੇ ਗੁਰਦੁਆਰੇ ਅਸੀਂ ਆਵਾਜ਼ ਦਵਾਤੀ, ਤਿੰਨ ਵਜੇ ਤੱਕ ਅਸੀਂ ਸੇਲ ਕਰ ਦਿੰਦੇ ਹਾਂ।
ਹਾਂਜੀ। ਹੂੰ ਹਾਂਜੀ
ਜਿਹੜੀ ਚਾਰ ਵਜੇ ਅਗਲੇ ਦੀ ਰਸੋਈ 'ਚ ਸਬਜ਼ੀ ਪਹੁੰਚ ਗਈ, ਜਿਹੜੀ ਮੰਡੀ 'ਚੋਂ ਲੈ ਕੇ ਆਉਣੀ ਹੈ ਉਹ ਮੰਨ ਕੇ ਅੱਜ ਟੁੱਟ ਅੱਜ ਵੱਢਣੀ ਉਹਨੇ, ਤੜਕੇ ਤੋਂ ਲੈ ਕੇ ਆਥਣ ਤੱਕ ਲੇਬਰ ਵੱਢਦੀ ਹੈ, ਫਿਰ ਨਹੀਂ ਫਿਰ ਪੈਕ ਹੁੰਦੀ ਹੈ ਜੀ, ਉਹ ਪੈਕ ਹੋ ਕੇ ਤੜਕੇ ਚਾਰ ਵਜੇ ਮੰਡੀ ਜਾਂਦੀ ਹੈ, ਫਿਰ ਉੱਥੋਂ ਖਰੀਦ ਕੇ ਲਿਆਉਂਦੇ ਨੇ ਉਹ, ਫਿਰ ਉਹੀ ਦਸ ਗਿਆਰਾਂ ਵਜੇ ਵਿਕਰੀ, ਚੌਵੀ ਮਤਲਬ ਚੌਵੀ ਤੋਂ ਜ਼ਿਆਦਾ ਟੱਪ ਜਾਂਦੇ ਨੇ ਘੰਟੇ ਉਹਦੇ।
ਹਾਂਜੀ ਹਾਂਜੀ, ਫਿਰ ਉਹ ਮੰਡੀ 'ਚ ਗੇੜੇ ਖਾਂਦੀ ਹੈ। ਹਾਂਜੀ ਹਾਂ ਹਾਂਜੀ ਹੂੰ
ਅੱਛਾ, ਉਹ ਲਿਫਾਫਿਆਂ ਦੇ ਵਿੱਚ ਉਹਦੀ ਗਰਮੈਸ਼ ਹੁੰਦੀ ਲਿਫਾਫਿਆਂ ਦੇ ਵਿੱਚ, ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਅੱਛਾ ਜਿਹੜੀ ਸਾਡੇ ਵਾਲੇ ਰੇਟ ਤੋਂ ਫਿਰ ਮਹਿੰਗੀ ਮਿਲਣੀ ਉਹਨਾਂ ਨੂੰ,
ਬਿਲਕੁਲ ਮਿਲਦੀ ਹੈ ਜੀ, ਬਿਲਕੁਲ ਮਿਲਦੀ ਹੈ।
ਠੀਕ ਹੈ। ਦੋ ਤਿੰਨ ਗੱਲਾਂ ਦਾ ਇਹ ਤਾਂ ਕਰਕੇ ਆਪਾਂ ਆਪਦੀ ਸਬਜ਼ੀ ਆਪ ਸੇਲ ਕਰਨ ਲੱਗੇ। ਇੱਕ ਤਾਂ ਹੁਣ ਜਿਹੜੇ ਹੁਣ ਅਸੀਂ ਆਲੂ ਲਾਏ ਨੇ, ਆਲੂ ਪੱਟ ਕੇ ਅਸੀਂ ਸਟੋਰ ਕਰ ਲਾਂਗੇ, ਜਿਵੇਂ ਲਸਣ ਹੈ, ਲਸਣ ਅਸੀਂ ਪੱਟ ਕੇ ਸਟੋਰ ਕਰ ਲਾਂਗੇ।
ਹਾਂਜੀ ਹਾਂਜੀ,
ਆਪਣੀ ਜਿਹੜੀ ਚੀਜ਼ ਹੋਈ ਹੈ ਹੌਲੀ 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 ਆਪਦੀ ਚੀਜ਼ ਆਪਣੇ ਹਿਸਾਬ ਨਾਲ ਅਸੀਂ ਵੇਚੀ ਜਾਵਾਂਗੇ।
ਵੇਚੀ ਜਾਵਾਂਗੇ, ਬਿਲਕੁਲ ਜੀ।
ਜਿਵੇਂ ਹੁਣ ਦੂਜੀਆਂ ਸਬਜ਼ੀਆਂ ਇੱਕ ਨਾਲ ਕਨਾਲ ਦੋ ਦੋ ਕਨਾਲਾਂ ਲਾ ਲਈਆਂ ਨਾ, ਠੀਕ ਹੈ, ਨਾਲ ਉਹ ਵੀ ਚੱਲਣਗੀਆਂ, ਨਾਲ ਆਲੂ ਵੀ ਪੱਟ ਪੱਟ ਕੇ ਉਹ ਵੀ ਚੱਲੀ ਜਾਣਗੇ।
ਹਾਂਜੀ, ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਵੀ ਜਦੋਂ ਮੰਨ ਕੇ ਚੱਲੋ ਇੱਕ ਆਮ ਕਿਸਾਨ ਜਿਵੇਂ ਤੁਸੀਂ ਕੰਮ ਸ਼ੁਰੂ ਕੀਤਾ ਹੈ, ਵੀ ਲੋਕ ਸਾਥ ਦਿੰਦੇ ਨੇ ਇਸ ਚੀਜ਼ ਦੇ ਵਿੱਚ, ਆਮ ਲੋਕ ਨੇ, ਆਪਣੇ ਆਂਢੀ ਗੁਆਂਢੀ ਨੇ ਵੀ ਆਪ ਸ਼ੁਰੂ ਕੀਤੇ?
ਨਹੀਂ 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 ਬਹੁਤ ਦੁਨੀਆ ਸਪੋਰਟ ਕਰਦੀ ਹੈ।
ਹਾਂਜੀ
ਮੈਂ ਜਿੰਨੇ ਵੀ ਇਹ ਆਪਣਾ ਐਗਰੀ ਜਿਹੜੀ ਕਰਦੇ ਨੇ ਸਬਜ਼ੀਆਂ ਦੀ ਖੇਤੀ ਤੇ ਆਪਦੀ ਆਪ ਸੇਲ ਕਰਦੇ, ਇਹਨੂੰ ਇੰਨੀ ਸਪੋਰਟ ਮਿਲਦੀ ਬਈ ਪੁੱਛ ਕੋਈ ਨਾ ਜੀ।
ਹਾਂਜੀ ਹਾਂ ਬਿਲਕੁਲ।
ਸਪੋਰਟ ਦੁਨੀਆ ਤਾਂ ਕਰਦੀ ਅੱਜ ਕੱਲ, ਕਿਉਂਕਿ ਉਹੀ ਗੱਲ ਰਹਿ ਗਈ ਵੀ ਕਿਸੇ ਨੂੰ ਕੀ ਪਤਾ ਵੀ ਇਹ ਕਿੱਥੋਂ ਪੱਟ ਕੇ ਆਈ ਏ ਸਬਜ਼ੀ, ਕਿੱਥੋਂ ਨਹੀਂ ਆਈ ਹੈਗੀ, ਹਨਾ।
ਹਾਂਜੀ ਹਾਂਜੀ ਹਾਂਜੀ
ਅਗਲੇ ਦੇ ਆ ਗਈ ਤੇ ਲੈਣੀ ਪਊਗੀ ਅਗਲੇ ਨੂੰ।
ਹਾਂਜੀ,
ਇਹ ਤਾਂ ਅਗਲੇ ਨੂੰ ਪਤਾ ਵੀ ਇਹ ਆਪਦੇ ਇਹਨਾਂ ਦੇ ਖੇਤ ਚੋਂ ਪੱਟ ਕੇ ਆਈ ਏ, ਆਪਣੇ ਪੰਜਾਬ ਦੀ, ਆਪਣੇ ਸ਼ਹਿਰ ਦੀ, ਆਪਣੇ ਪਿੰਡ ਦੀ ਸਬਜ਼ੀ ਹੈ।
ਵੱਡੀ ਗੱਲ ਹੁੰਦੀ ਹੈ ਜਿਵੇਂ ਸਬਜ਼ੀ ਆਉਂਦੀ ਹੈ ਮੰਡੀ ਦੇ ਵਿੱਚ ਆਪਣੇ ਕੋਲੇ, ਵੱਡੀ ਗੱਲ ਹੁੰਦੀ ਹੈ ਵੀ ਜਿਹੜੀ ਚੰਗੀ ਗੋਭੀ ਹੈ ਸੀਵਰੇਜ ਦੇ ਪਾਣੀ ਦੀ ਹੋਊ, ਘੱਟੋ ਘੱਟ ਇੱਥੇ ਇੰਨਾ ਤਾਂ ਵਿਸ਼ਵਾਸ ਹੈ ਆਪਣੇ ਲੋਕਾਂ ਨੂੰ, ਲੋਕਲ ਨੂੰ, ਵੀ ਇੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਸਾਫ਼ ਸੁਥਰਾ ਟਿਊਬਵੈਲ ਦਾ ਜਾਂ ਨਹਿਰ ਦਾ ਪਾਣੀ ਹੈ, ਹਨਾ।
ਹਾਂ ਹਾਂਜੀ।
ਇਹ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ ਜੀ।
ਅੱਛਾ, ਆਪਦੀ ਸਬਜ਼ੀ ਜਿੰਨੇ ਵੀ ਸਾਡੇ ਨੇੜੇ ਤੇੜੇ ਦੇ ਪਿੰਡਾਂ ਜਿਵੇਂ ਉਹ ਸਾਡੀ ਇੰਟਰਵਿਊ ਕਰਕੇ ਗਿਆ ਜੱਸ ਗਰੇਵਾਲ ਆਰ ਐਮ ਬੀ ਟੈਲੀਵਿਜ਼ਨ ਵਾਲੇ, ਉਹਨਾਂ ਨੰਬਰ ਛੱਡਤਾ ਸੀਗਾ।
ਹਾਂ ਹਾਂਜੀ ਹਾਂਜੀ
ਸਾਨੂੰ ਬਹੁਤ ਆਰਡਰ ਮਿਲਦੇ ਨੇ ਹੁਣ। ਹੁਣ ਸਾਡਾ ਸਵੇਰੇ ਵੀ ਆਰਡਰ ਹੈ, ਇੱਕ ਦਾ ਆਰਡਰ ਤੜਕੇ ਦੇ ਕੇ ਆਏ ਅਸੀਂ।
ਹਾਂਜੀ
ਸਾਡੇ ਘਰੋਂ ਆ ਕੇ ਬਹੁਤ ਸਬਜ਼ੀ, ਜਿਵੇਂ ਦੁੱਧ ਆ ਸਾਡਾ, ਉਹ ਸਾਡੇ ਪਥੇਰ ਲੱਗੀ ਹੋਈ ਹੈ ਸਾਡੇ, ਉਹ ਦੁੱਧ ਵੀ ਸਾਡੇ ਘਰੋਂ ਸੇਲ ਹੋ ਜਾਂਦਾ, ਸਬਜ਼ੀ ਵੀ ਲਗਭਗ ਚਾਲੀ ਪਰਸੈਂਟ ਸਬਜ਼ੀ ਸਾਡੀ ਘਰੋਂ ਸੇਲ ਹੋ ਜਾਂਦੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੀ ਵਿਚਾਰ ਹੈ? ਹੁਣ ਤੁਸੀਂ ਇਸ ਲਾਈਨ ਤੇ ਆ ਗਏ, ਸਬਜ਼ੀ ਵਾਲੀ ਲਾਈਨ ਤੇ ਆ ਗਏ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕੀ ਵਿਚਾਰ ਹੈ?
ਹਾਂਜੀ, ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇਹ ਚੀਜ਼ ਨੂੰ ਵਧਾਉਣਾ ਹੈ। ਜਿਵੇਂ ਮੰਨ ਲਓ ਹੁਣ ਅੱਗੇ ਅਸੀਂ ਹਲਦੀ ਦੀ ਖੇਤੀ ਨਾਲ ਸ਼ੁਰੂ ਕਰਨ ਲੱਗੇ ਹਾਂ।
ਹਾਂਜੀ।
ਨਾਲ ਅਸੀਂ ਅਗਲੇ ਵਾਰੀ ਅਗਲੀ ਵਾਰੀ ਐਤਕੀ ਨਹੀਂ, ਅਗਲੀ ਵਾਰੀ ਖੁੰਬਾਂ ਦਾ ਕੰਮ ਵੀ ਸਟਾਰਟ ਕਰਨਾ ਹੈ।
ਹਾਂਜੀ।
ਵੀ ਇਸ ਕੰਮ ਨੂੰ ਵਧਾਉਣਾ ਜਿੰਨਾ ਹੋ ਸਕੇ।
ਤੇ ਇੱਕ ਜਿਹੜੀ ਦੌੜ ਲੱਗੀ ਹੋਈ ਆਪਣੇ ਪੰਜਾਬ ਦੇ ਵਿੱਚ, ਲਗਭਗ ਸਾਰੀ ਲੱਗੀ ਹੈ, ਪੰਜਾਬ 'ਚ ਬਹੁਤ ਜ਼ਿਆਦਾ ਲੱਗੀ ਹੈ, ਜ਼ਮੀਨਾਂ ਮਿੱਟੀ ਚੱਕਣ ਵਾਲੀ, ਮਿੱਟੀ ਚੱਕ ਚੱਕ ਲੋਕ ਨੀਵੀਆਂ ਕਰੀ ਤੁਰੇ ਜਾਂਦੇ ਨੇ। ਇਹਨਾਂ ਨੂੰ ਪਛਤਾਵਾ ਕਿਸੇ ਦਿਨ ਹੋਣਾ ਹੈ? ਜਿਵੇਂ ਤੁਹਾਡੇ ਕੋਲ ਉੱਚਾ।
ਪਛਤਾਵਾ ਆ ਹੁਣੀ ਤੁਸੀਂ ਪਿਛਲੇ ਸਾਲ ਹੀ ਦੇਖ ਲਿਆ ਜੀ।
ਹਾਂਜੀ।
ਪਾਣੀ ਆਇਆ ਸੀ ਨਾ, ਲੋਕ ਉੱਚੇ ਥਾਵਾਂ ਨੂੰ ਭੱਜਦੇ ਸੀਗੇ।
ਦੇਖੋ, ਤੁਹਾਡੀ ਉੱਚੇ ਵਾਹਣ ਨੇ ਮੰਨ ਕੇ ਚੱਲੋ ਕਿੰਨੀ ਟਰਨ ਕਰਤਾ ਤੁਹਾਡੀ ਲਾਈਫ ਨੂੰ। ਤੁਹਾਡੇ ਕੋਲ ਉੱਚਾ ਵਾਹਣ ਪਿਆ ਸੀ, ਉਸ ਟਾਈਮ ਤੇ ਤੁਹਾਡੇ ਕੋਲੇ ਬੇਲਾਂ ਸੀ, ਪਾਣੀ ਆ ਗਿਆ, ਉਹ ਬਚ ਗਈਆਂ।
ਹਾਂਜੀ, ਹਾਂਜੀ ਹਾਂ।
ਤੇ ਉਹਨਾਂ ਨੇ ਤੁਹਾਡੀ ਸਾਰੀ ਜ਼ਿੰਦਗੀ ਬਦਲ ਕੇ ਰੱਖਤੀ।
ਬਿਲਕੁਲ ਜੀ, ਜੇ ਉਹ ਉਹ ਵੀ ਮਰ ਜਾਂਦੀ ਸਬਜ਼ੀ, ਅਸੀਂ ਅ- ਸਬਜ਼ੀ ਲਾਉਣੀ ਨਹੀਂ
ਸਬਜ਼ੀ ਲਾਉਣੀ ਨਹੀਂ ਸੀ ਨਾ ਜੀ। ਸੋ ਇਹ ਵੀ ਇੱਕ ਬਹੁਤ ਵੱਡਾ ਸੁਨੇਹਾ ਹੈ। ਆਪਣੀ ਇੱਕ ਦੌੜ ਚੱਲੀ ਆ ਵੀ ਮਿੱਟੀ ਚੱਕੀ ਜਾਓ, ਨਹਿਰ ਦਾ ਪਾਣੀ ਪੈਂਦਾ ਕਰ ਲਓ, ਪਰ ਜੇ ਉਦੋਂ ਕੋਈ ਕੁਦਰਤੀ ਆਫਤ ਆਊਗੀ ਤਾਂ ਸਾਰਿਆਂ ਦੀ ਸਫਾਇਆ।
ਇਹ ਤਾਂ ਮਹਾਰਾਜ ਨੇ ਦੇਣਾ, ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਦੇਣਾ, ਉਹਨੇ ਟਿੱਬੇ 'ਚ ਵੀ ਦੇ ਦੇਣਾ, ਨਹੀਂ ਦੇਣਾ ਉਹਨੇ ਚੰਗੀ ਬਾੜੀ 'ਚ ਵੀ ਨਹੀਂ ਦੇਣਾ ਹੈਗਾ।
ਹਾਂਜੀ। ਹਾਂਜੀ। ਬਿਲਕੁਲ।
ਬਸ ਇਹ ਸੁਣੀ ਕਿਸੇ ਚੰਗੇ ਸ਼ਾਇਰ ਨੇ ਕਿਹਾ ਸੀਗਾ ਵੀ ਉਹ ਕਹਿੰਦਾ ਤੁਸੀਂ ਆਪਦੀ ਜਿਹੜੀ ਲਾਈਨ ਹੈ ਉਹ 'ਚ ਲੱਗੇ ਰਹੋ, ਵਾਰੀ ਤੁਹਾਡੀ ਆਊਗੀ ਆਊਗੀ।
ਹਾਂਜੀ।
ਤੁਹਾਡੀ ਅੱਜ ਆ ਜੇ, ਤੁਹਾਡੀ ਕੱਲ ਆ ਜੇ, ਚਾਹੇ ਦੋ ਸਾਲਾਂ ਨੂੰ ਆਏ, ਤੁਹਾਡੀ ਵਾਰੀ ਆਉਣੀ ਆਉਣੀ ਹੈ।
ਹਾਂਜੀ।
ਜਿਹੜੇ ਕੰਮ 'ਚ ਤੁਸੀਂ ਲੱਗੇ ਹੋ ਉਹਨੂੰ ਅ, ਡਟੇ ਰਹੋ ਉਹ 'ਚ ਤੇ ਆਪਣੀ ਮਿਹਨਤ ਕਰਦੇ ਰਹੋ, ਤੁਹਾਡਾ ਮ- ਮਾਲਕ ਨੇ, ਸੱਚੇ ਪਾਤਸ਼ਾਹ ਨੇ ਫਲ ਤੁਹਾਨੂੰ ਦੇਣਾ ਹੀ ਦੇਣਾ।
ਹੂੰ। ਹਾਂਜੀ, ਬਿਲਕੁਲ। ਸੋ ਦੋਸਤੋ, ਇਹ ਸੀ ਇੱਕ ਬਹੁਤ ਹੀ ਹੌਸਲੇ ਵਾਲੇ ਨੌਜਵਾਨ। ਸੋ ਬਾਈ, ਇੱਕ ਵਾਰੀ ਆਪਣਾ ਪੂਰਾ ਐਡਰੈਸ ਤੇ ਮੋਬਾਈਲ ਨੰਬਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਆਪਣਾ ਪਿੰਡ ਡਸਕਾ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਸ਼ਹਿਰ ਸ਼ਹਿਰ ਪਏ ਨੇ ਬੁਢਲਾਡਾ, ਬਰੇਟਾ ਤੇ ਲਹਿਰਾ ਗਾਗਾ। ਮੋਬਾਈਲ ਨੰਬਰ ਆਪਣਾ ਅਠਾਨਵੇਂ ਇੱਕ ਸੌ ਪੰਤਾਲੀ ਤੇ ਬਾਨਵੇਂ ਛੇ ਸੌ ਉੱਨੀ। ਜਿਸ ਕਿਸੇ ਵੀਰ ਨੇ ਪੌਦਾ ਲੈਣੀ ਨੇ ਆਪਣੇ ਕੋਲ, ਆਪਾਂ ਪੌਦਾ ਦਾ ਵੀ ਕੰਮ ਕਰਦੇ ਹਾਂ ਬਾੜੀ ਵਾਸਤੇ, ਆਪਣੀਆਂ ਲੋਕਲ ਵਾਸਤੇ ਚਾਹੀਦਾ, ਸਾਡੇ ਕੋਲ ਹੁਣ ਵੀ ਵੇਲਾਂ ਤਿਆਰ ਨੇ ਕੱਦੂਆਂ ਦੀਆਂ, ਆਪਣਾ ਅ, ਪੇਠੇ ਦੀਆਂ ਤੇ ਕਾਲੀ ਤੋਰੀ ਦੀਆਂ, ਉਹ ਸਾਡੇ ਤੋਂ ਲਿਜਾ ਸਕਦਾ ਹੈ।
ਜੀ।
ਤੇ ਸਾਡੇ ਮੋਬਾਈਲ ਨੰਬਰ ਤੇ ਜੇ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੈ ਤਾਂ ਮੋਬਾਈਲ ਨੰਬਰ ਸਕਰੀਨ ਤੇ, ਉਹ ਸਾਡੇ ਤੋਂ ਜਿਹੜੀ ਵੀ ਜਾਣਕਾਰੀ ਉਹ ਸਾਡੇ ਤੋਂ ਲੈ ਸਕਦਾ ਸੰਪਰਕ ਕਰਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਅ, ਤੁਹਾਡਾ ਕੀਮਤੀ ਸਮਾਂ ਦੇਣ ਵਾਸਤੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।